ਕੱਲ ਦਾ ਇੱਕ ਨਾ ਬੜਾ ਚਰਚਿਤ ਵਿਸ਼ਾ ਚੱਲ ਰਿਹਾ ਹੈ ਕਿ ਜਿਸ ਤਰ੍ਹਾਂ ਕੁੱਤਿਆਂ ਦਾ ਜਿਹੜਾ ਉਹਨਾਂ ਨੂੰ ਇੱਕ ਸ਼ੈਲਟਰ ਹੋਮਸ ਵਾਸਤੇ ਕੋਰਟ ਦੇ ਆਰਡਰ ਆਏ ਨੇ ਕਿ ਉਹਨਾਂ ਨੂੰ ਉਹਦੇ ਵਿੱਚ ਬੰਦ ਕਰ ਦਿੱਤਾ ਜਾਵੇ।
ਜਿੰਨਾ ਕਿ ਮੈਂ ਪਿਛਲੇ ਚੌਵੀ ਘੰਟਿਆਂ 'ਚ ਸਮਝਿਆ ਜਾਂ ਆਬਜ਼ਰਵ ਕੀਤਾ, ਇਹ 'ਚ ਰਲਵਾਂ ਮਿਲਵਾਂ ਜਾਂ ਹੁੰਗਾਰਾ ਸਾਰੇ ਪਾਸੇ ਆ ਰਿਹਾ ਹੈ। ਕੁਝ ਸਮਾਜ ਕਹਿ ਰਿਹਾ ਕਿ ਵੀ ਇਹ ਗਲਤ ਡਾਇਰੈਕਸ਼ਨਾਂ ਨੇ ਸੁਪਰੀਮ ਕੋਰਟ ਦੀਆਂ। ਕਈ ਬੰਦੇ ਬਹੁਤ ਜ਼ਿਆਦਾ ਇਹਨਾਂ ਦੀ ਕੇਅਰ ਕਰਦੇ ਨੇ, ਇਹਨਾਂ ਨੂੰ ਜੋ ਇਹਨਾਂ ਨੇ ਖਾਣਾ ਹੁੰਦਾ ਹੈ, ਕੋਈ ਡੌਗ ਦੀ ਖੁਰਾਕ ਆ ਉਹ ਦਿੰਦੇ ਨੇ, ਪਾਣੀ ਪਾਉਂਦੇ ਆ, ਰੋਟੀਆਂ ਪਾਉਂਦੇ ਘਰਾਂ ਦੇ ਬਾਹਰ। ਪਰ ਕਈ ਹੁੰਦੇ ਆ ਜੇ ਗੱਡੀ 'ਚ ਤੇਜ਼ ਆ ਰਹੇ ਹੁੰਦੇ ਤਾਂ ਉਹਨੂੰ ਸੱਟ ਮਾਰ ਕੇ ਵੀ ਲੰਘਦੇ ਨੇ, ਤੇ ਉਸ ਹਿਸਾਬ ਨਾਲ ਇਹ ਲਾਅ ਠੀਕ ਹੈਗਾ।
ਪਬਲਿਕ ਨੇ ਆਪਣੀ ਬਹੁਤ ਨਾ ਛੋਟਾ ਸੋਚ ਦਾ ਦਾਇਰਾ, ਬਹੁਤ ਲਿਮਟਿਡ ਚੀਜ਼ਾਂ ਤੱਕ ਹੀ ਸੀਮਿਤ ਨੇ। ਉਹਨਾਂ ਨੂੰ ਇਹ ਨਹੀਂ ਹੈ ਕਿ ਉਹਨਾਂ ਦੇ ਬੱਚਿਆਂ ਦਾ ਭਵਿੱਖ ਕੀ ਹੋ ਰਿਹਾ ਹੈ, ਹਨਾ, ਉਸ ਤੋਂ ਬਾਅਦ ਉਹਨਾਂ ਦਾ ਫਿਊਚਰ ਕੀ ਬਣੂਗਾ। ਡੌਗਸ ਤਾਂ ਆਪਾਂ ਬਚਾ ਲਾਂਗੇ, ਪਰ ਜਿਵੇਂ ਤੁਸੀਂ ਹੁਣ ਗੱਲ ਕੀਤੀ ਕਿ ਵੋਟ ਚੋਰੀ ਦਾ ਸਿਸਟਮ ਬਹੁਤ ਵੱਡਾ ਇੱਕ ਪਹਿਲੂ ਜੋ ਮਸਲਾ ਹੈ ਉੱਠਿਆ ਹੋਇਆ ਹੈ, ਲੋਕ ਉਹਦੇ ਵਾਸਤੇ ਇਕੱਠੇ ਨਹੀਂ ਹੋ ਰਹੇ। ਗਊਆਂ ਦੇ ਕੇਸ 'ਚ ਦੇਖੀਏ ਆਪਾਂ, ਗਊਆਂ ਨੂੰ ਆਪਣਾ ਆਪਣੇ ਤੇ ਕਾਊ ਸੈਸ ਲਾਤਾ। ਇਹ ਜਿਹੜੀ ਮੌਜੂਦਾ ਸਰਕਾਰ ਹੈ ਹਿੰਦੁਸਤਾਨ ਦੀ, ਕਾਊ ਸੈਸ ਲੱਗਿਆ ਗਾਵਾਂ ਦਾ। ਸਾਨੂੰ ਹਰ ਅਸੀਂ ਜੇ ਕਾਰ ਖਰੀਦਦੇ ਹਾਂ ਤਾਂ ਅੱਧਾ ਪਰਸੈਂਟ ਕਾਊ ਸੈਸ ਹੁੰਦਾ ਜਾਂ ਹੋਰ ਇਹੋ ਜਿਹਾ ਹੁੰਦਾ, ਪਰ ਇਹਦਾ ਐਂਡ ਰਿਜ਼ਲਟ ਕੀ ਹੈਗਾ? ਉਹ ਕੀ ਉਹ ਕਾਊਜ਼ ਪ੍ਰੋਟੈਕਟਡ ਨੇ? ਆਪਾਂ ਸੜਕਾਂ ਤੇ ਕਿੰਨੇ ਐਕਸੀਡੈਂਟ ਹੁੰਦੇ ਦੇਖਦੇ ਹਾਂ।
ਫਿਰ ਉਹ ਆ ਕਿ ਮੈਂ ਡੋਗ ਲਵਰ ਆ ਜੀ। ਲਵਰ ਮਤਲਬ ਮੈਨੂੰ ਡੋਗ ਅੱਛੇ ਲੱਗਦੇ ਨੇ, ਮੈਂ ਉਹਨਾਂ ਦੀ ਕੇਅਰ ਕਰਦਾ, ਮੈਂ ਖੁਦ ਘਰੇ ਰੱਖਿਆ ਹੋਇਆ ਹੈਗਾ। ਸ਼ੈਲਟਰ ਹੋਣੇ ਚਾਹੀਦੇ ਨੇ, ਪ੍ਰੋਪਰ ਹੋਣੇ ਚਾਹੀਦੇ ਨੇ, ਬਟ ਜਦੋਂ ਆਪਾਂ ਦੇਖਦੇ ਹਾਂ ਕਿ ਜਿਨ੍ਹਾਂ ਲਈ ਪਹਿਲਾਂ ਸ਼ੈਲਟਰ ਬਣੇ ਨੇ ਉਹਨਾਂ ਦੀ ਕੇਅਰ ਨਹੀਂ ਹੋ ਰਹੀ ਹੈਗੀ, ਤਾਂ ਇਹਨਾਂ ਦੀ ਕਿੱਥੋਂ ਹੋ ਜਾਏਗੀ?
ਪਹਿਲੀ ਗੱਲ ਤਾਂ ਸ਼ੈਲਟਰ ਹੋਮ ਬਣਾਉਣਾ ਇੱਕ ਬੜੀ ਵੱਡੀ ਸਾਇੰਸ ਹੈ, ਕੋਈ ਮਜ਼ਾਕ ਨਹੀਂ ਹੈਗਾ। ਤੁਸੀਂ ਦਸ ਬੰਦਿਆਂ ਨੂੰ ਇਕੱਠਾ ਰੱਖ ਦੋ, ਉਹ ਨਹੀਂ ਰਹਿ ਸਕਦੇ, ਤੇ ਐਂਡ they are planning ਕਿ ਅਸੀਂ ਪੰਜ ਹਜ਼ਾਰ ਕੁੱਤਿਆਂ ਨੂੰ ਇੱਕ ਸ਼ੈਲਟਰ ਹੋਮ 'ਚ ਰੱਖ ਦਈਏ। ਇਹ ਕਿਵੇਂ ਪੋਸੀਬਲ ਹੈ? ਇਹਨਾਂ ਕੋਲ ਪਹਿਲੀ ਗੱਲ ਜਗ੍ਹਾ ਨਹੀਂ ਹੈਗੀ, ਦੂਜੀ ਗੱਲ ਇਹਨਾਂ ਕੋਲ ਰੋਟੀ ਦੇਣ ਲਈ ਪੈਸਾ ਨਹੀਂ ਹੈਗਾ, ਤੀਜੀ ਗੱਲ ਇਹਨਾਂ ਕੋਲ ਵੈਟਰਨਰੀ ਡਾਕਟਰ ਨਹੀਂ ਹੈਗੇ। ਇਹਨਾਂ ਕੋਲ ਬੇਸਿਕ ਇੱਕ ਸਟਰਲਾਈਜੇਸ਼ਨ ਤੇ ਵੈਕਸੀਨੇਸ਼ਨ ਤਾਂ ਹੁੰਦੀ ਨਹੀਂ। Supreme Court doesn't see the science behind it. They should involve all the zoologists, veterinary doctors ਕਿ ਇਹਨੂੰ ਕਿਵੇਂ ਕੀਤਾ ਜਾਵੇ ਹੱਲ, and they just take a suo motu ਦੇ ਉੱਪਰ ਇੱਕ ਹਾਰਸ਼ ਡਿਸੀਜਨ ਲੈਣਾ, it is totally unfair.
ਪਰ ਜਦੋਂ ਕੁੱਤੇ ਕਿਸੇ ਬਜ਼ੁਰਗ ਨੂੰ, ਦਸ ਦਸ ਕੁੱਤੇ ਕਿਸੇ ਛੋਟੇ ਛੋਟੇ ਬੱਚਿਆਂ ਨੂੰ ਫੜ ਲੈਂਦੇ ਨੇ, ਈਵਨ ਮਾਰ ਤੱਕ ਦਿੰਦੇ ਨੇ ਨੋਚ ਨੋਚ ਕੇ, ਉਦੋਂ ਇਹ ਡੌਗ ਲਵਰ ਕੀ ਕਰਦੇ ਨੇ, ਕਿੱਥੇ ਹੁੰਦੇ ਨੇ?
ਸ਼ੌਕ ਪਾਲੋ, ਲੇਕਿਨ ਸਿਸਟਮ ਦੇ ਵਿੱਚ ਰਹਿ ਕੇ ਪਾਲੋ। ਇਹ ਨਹੀਂ ਵੀ ਇਹਨਾਂ ਨੂੰ ਤੁਸੀਂ ਆਪਣਾ ਸ਼ੌਕ ਪੂਰਾ ਕਰਕੇ ਮੁੜ ਕੇ ਸੜਕਾਂ ਤੇ ਛੱਡਦੇ ਹੋ, ਲੋਕਾਂ ਨੂੰ ਵੱਢਦੇ ਫਿਰ। ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ ਫੈਸਲਾ ਬੜਾ ਵਧੀਆ, ਸ਼ਲਾਘਾਯੋਗ ਹੈ।
ਜਿਹੜੀ ਇੰਨੀ ਬਰੀਡ ਹੈ ਕੁੱਤਿਆਂ ਦੀ ਵਧੀਆ, ਸਰਕਾਰਾਂ ਨੂੰ ਚਾਹੀਦਾ ਸੀਗਾ ਵੀ ਇਹਨਾਂ ਤੇ ਪਹਿਲਾਂ ਹੀ ਨਕੇਲ ਪਾਉਣੀ ਚਾਹੀਦੀ ਸੀਗੀ, ਪਰੰਤੂ ਸਰਕਾਰਾਂ ਇਸ ਮਸਲੇ ਤੇ ਬਹੁਤ ਬੁਰੀ ਤਰ੍ਹਾਂ ਫੇਲ ਹੋਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਸਵੇਰੇ ਫੇਰ ਕੁਝ ਵਾਤਾਵਰਣ ਪ੍ਰੇਮੀਆਂ ਨਾਲ ਇਕੱਠੇ ਹੋਏ ਆ। ਦੋਸਤੋ, ਕੱਲ੍ਹ ਦਾ ਇੱਕ ਨਾ ਬੜਾ ਚਰਚਿਤ ਵਿਸ਼ਾ ਚੱਲ ਰਿਹਾ ਹੈ ਕਿ ਜਿਸ ਤਰ੍ਹਾਂ ਕੁੱਤਿਆਂ ਦਾ ਜਿਹੜਾ ਉਹਨਾਂ ਨੂੰ ਇੱਕ ਸ਼ੈਲਟਰ ਹੋਮਸ ਵਾਸਤੇ ਕੋਰਟ ਦੇ ਆਰਡਰ ਆਏ ਨੇ ਕਿ ਉਹਨਾਂ ਨੂੰ ਉਹਦੇ 'ਚ ਬੰਦ ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਲੋਕਾਂ ਤੇ, ਆਮ ਲੋਕਾਂ ਤੇ ਅਟੈਕ ਹੋ ਰਹੇ ਨੇ, ਜਾਂ ਜਿਵੇਂ ਬਹੁਤ ਦੇਖਿਆ ਆਪਾਂ ਬੱਚਿਆਂ ਨੂੰ ਵੱਢਤਾ ਜਾਂ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਬਜ਼ੁਰਗਾਂ ਦੀਆਂ। ਸੋ ਸਾਰੇ ਇੱਥੇ ਜਿਹੜੇ ਸਾਡੇ ਦੋਸਤ ਮਿੱਤਰ ਇਕੱਠੇ ਹੁੰਦੇ ਨੇ, ਉਹ ਕਹਿੰਦੇ ਵੀ ਆਪਾਂ ਵੀ ਆਪਣੇ ਆਪਣੇ ਵਿਚਾਰ ਰੱਖੀਏ। ਤਾਂ ਮੇਰੇ ਨਾਲ ਨੇ ਸਰਦਾਰ ਗੁਰਮੀਤ ਸਿੰਘ ਜੀ। ਭਾਜੀ, ਕੀ ਕਹਿਣਾ ਚਾਹੋਗੇ ਜੋ ਕੱਲ੍ਹ ਪ੍ਰੋਟੈਸਟ ਵੀ ਹੋਏ ਨੇ ਪਟਿਆਲੇ 'ਚ ਵੀ, ਇੱਕ ਫੁਹਾਰਾ ਚੌਕ 'ਤੇ ਬੜਾ ਵੱਡਾ ਪ੍ਰੋਟੈਸਟ ਹੋਇਆ ਜਿਸ 'ਚ ਦੋਨੋਂ ਤਰ੍ਹਾਂ ਦਾ ਮਿਕਸ ਪ੍ਰਤੀਕਿਰਿਆਵਾਂ ਆਈਆਂ ਹੈਗੀਆਂ, ਤੇ ਕੀ ਕਹਿਣਾ ਚਾਹੋਗੇ ਉਹਦੇ ਬਾਰੇ? ਮਤਲਬ ਤੁਸੀਂ ਤੁਹਾਡਾ ਕੀ ਪੁਆਇੰਟ ਆਫ View ਹੈ ਉਹਦੇ ਬਾਰੇ?
ਪਹਿਲਾਂ ਤਾਂ ਸਾਰਿਆਂ ਨੂੰ ਸਵੇਰ ਦੀ ਦੋਨੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਮਾਨ ਸਾਹਿਬ, ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ ਕਿ ਵੀ ਜਿਹੜਾ ਅੱਜ ਕੱਲ੍ਹ ਜਿਹੜਾ ਹੌਟ ਵਿਸ਼ਾ ਜਿਹੜਾ ਚੱਲ ਰਿਹਾ ਵੀ ਡੌਗ ਸ਼ੈਲਟਰ ਦਾ ਜਾਂ ਡੌਗ ਦੇ ਉੱਪਰ ਸੁਪਰੀਮ ਕੋਰਟ ਦੀਆਂ ਜਿਹੜੀਆਂ ਡਾਇਰੈਕਸ਼ਨਸ ਆਈਆਂ ਨੇ, ਜਿੰਨਾ ਕਿ ਮੈਂ ਪਿਛਲੇ ਚੌਵੀ ਘੰਟਿਆਂ 'ਚ ਸਮਝਿਆ ਜਾਂ ਅਬਜ਼ਰਵ ਕੀਤਾ, ਇਹ 'ਚ ਰਲਵਾਂ ਮਿਲਵਾਂ ਜਾਂ ਹੁੰਗਾਰਾ ਸਾਰੇ ਪਾਸੇ ਆ ਰਿਹਾ ਹੈ। ਕੁਝ ਸਮਾਜ ਕਹਿ ਰਿਹਾ ਕਿ ਵੀ ਇਹ ਗਲਤ ਡਾਇਰੈਕਸ਼ਨਾਂ ਨੇ ਸੁਪਰੀਮ ਕੋਰਟ ਦੀਆਂ, ਇਹ ਬੇਜ਼ੁਬਾਨ ਹੈਗੇ ਨੇ, ਵੀ ਇਹਨਾਂ ਨੂੰ ਮਤਲਬ ਇੱਦਾਂ ਇੱਕ ਸ਼ੈਲਟਰ ਕਰਕੇ ਜੋ ਵੀ ਚਲੋ ਇਹਨਾਂ ਦੀ ਕਾਰਵਾਈ ਹੈ ਫਰਦਰ ਅੱਗੇ। ਦੂਜਾ ਕਹਿ ਰਹੇ ਨੇ ਕਿ ਨਹੀਂ ਠੀਕ ਹੈ ਜੀ, ਕਿਉਂਕਿ ਇਹਦੇ 'ਚ ਕਰੂਅਲਟੀ ਜਾਂ ਅੱਗੇ ਇਹ ਬਹੁਤ ਕਈ ਵਾਰੀ ਆਪਾਂ ਇਨਸੀਡੈਂਟ ਆਮ ਵੀਡੀਓ ਦੇਖਦੇ ਹਾਂ, ਰੀਲਾਂ ਦੇਖਦੇ ਹਾਂ, ਜਿਹਦੇ ਵਿੱਚ ਕਈ ਬੱਚਿਆਂ ਨੂੰ ਇਹ ਖਾਂਦੇ ਨੇ ਜਾਂ ਵੱਢਦੇ ਨੇ ਜਾਂ ਬਜ਼ੁਰਗਾਂ ਨੂੰ ਵੱਢਦੇ ਨੇ ਜਾਂ ਵੱਡੀਆਂ ਗਾਵਾਂ ਨੂੰ ਪੈਂਦੇ ਨੇ। ਇਹ ਦੋਨੇ ਚੀਜ਼ਾਂ ਨੇ ਇਹ। ਪਰ ਮੈਂ ਇੱਕ ਚੀਜ਼ ਹੋਰ ਸੋਚਦਾ ਹਾਂ ਵੀ ਇਹ ਕੋਈ ਨਾ ਕੋਈ ਸ਼ਗੂਫਾ ਕਹਿ ਲਓ ਜਾਂ ਕੋਈ ਇਹੋ ਜਿਹੀ ਚੀਜ਼ ਕੋਈ ਨਾ ਕੋਈ ਗੌਰਮੈਂਟ ਹਰ ਦੋ ਕੁ ਮਹੀਨੇ ਬਾਅਦ, ਡੇਢ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਛੱਡਦੀ ਹੈ ਤਾਂ ਕਿ ਸਾਡੇ ਲੋਕਾਂ ਦਾ ਧਿਆਨ ਇੱਧਰ ਉੱਧਰ ਹੋਵੇ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਸ਼ਗੂਫਾ ਛੱਡਿਆ ਕਿਉਂ ਜਾਂਦਾ ਹੈ। ਆਪਾਂ ਨੂੰ ਆਮ ਕਾਮਨ ਮੈਨ ਨੂੰ ਇਹ ਸਮਝਣਾ ਚਾਹੀਦਾ ਹੈ ਵੀ ਇਹ ਚੀਜ਼ਾਂ ਕਿਉਂ ਵਾਪਰਦੀਆਂ ਸਾਡੇ ਨਾਲ। ਹੁਣ ਜੇ ਧਿਆਨ ਨਾਲ ਦੇਖਿਆ ਜਾਵੇ, ਜੇ ਤੁਸੀਂ ਥੋੜ੍ਹਾ ਜਿਹਾ ਇਹਨੂੰ ਹੋਰ ਬਰੀਕੀ 'ਚ ਜਾਓ ਤੇ ਮੈਂ ਦੇਖਦਾ ਇੱਕ ਬੜਾ ਵੱਡਾ ਇੱਕ ਹੋਰ ਡਿਬੇਟ ਚੱਲ ਰਿਹਾ ਅੱਜ ਕੱਲ੍ਹ, ਜਿਹੜਾ ਵੋਟਾਂ ਦਾ ਹੇਰ ਫੇਰ ਹੁੰਦਾ ਹੈ।
ਉਹ ਪਿਛਲੇ ਦਿਨਾਂ, ਕਿਉਂਕਿ ਇਹ ਜਿਹੜੀਆਂ ਇਹ ਜਿਹੜੇ ਇਹੋ ਜਿਹੇ ਟੌਪਿਕ ਹੁੰਦੇ ਨੇ ਜਾਂ ਇਹੋ ਜਿਹਾ ਵਿਸ਼ਾ ਹੁੰਦਾ, ਇਹ ਆਮ ਕਾਮਨ ਮੈਨ ਕਹਿੰਦਾ ਛੱਡੋ ਯਾਰ, ਮੇਰੇ ਨਾਲ ਰਿਲੇਟਡ ਨਹੀਂ ਹੈ, ਮੈਨੂੰ ਸਮਝ ਨਹੀਂ ਹੈਗੀ, ਤੇ ਉਹ ਬੰਦਾ ਛੱਡ ਦਿੰਦਾ, ਉਹ ਕੱਟ ਆਫ ਕਰ ਦਿੰਦਾ। ਪਰ ਜੇ ਇਹਨੂੰ ਧਿਆਨ ਨਾਲ ਸਮਝੀਏ ਤੇ ਸ਼ਾਇਦ ਇਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਹੈ ਸਾਡੀ ਮਾਨਸਿਕਤਾ ਨੂੰ ਇੱਧਰ ਉੱਧਰ ਕਰਨ ਦੇ ਵਿੱਚ, ਇਹ ਵਿਸ਼ੇ ਜਿਹੜੇ ਨੇ ਜਾਂ ਇਹ ਜਿਹੜੀਆਂ ਡਾਇਰੈਕਸ਼ਨਸ ਆਉਂਦੀਆਂ ਨੇ ਇਹਨੂੰ ਹਟਾਉਣ ਲਈ ਜਾਂ ਦੱਬਣ ਲਈ। ਸੋ ਬਾਕੀ ਜਿੱਥੇ ਤੱਕ ਮਾਨ ਸਾਹਿਬ ਨੇ ਗੱਲ ਕੀਤੀ ਸੀ ਵੀ ਵੀ ਇਹ ਪਾਰਟਿਕੂਲਰ ਇਸ ਵਿਸ਼ੇ ਤੇ ਡੌਗ ਦੇ ਉੱਪਰ, ਇਸ ਲਈ ਮੇਰਾ ਪਰਸਨਲ ਸੁਝਾਅ ਇਹ ਹੈ ਵੀ ਦੇਖੋ, ਇਹਨਾਂ ਦੇ ਉੱਪਰ ਕੋਈ ਨਾ ਕੋਈ ਲਾਅ ਤਾਂ ਹੋਣਾ ਚਾਹੀਦਾ, ਕਿਉਂਕਿ ਜਿਹੜੇ ਵਿਚਾਰੇ ਇਹ ਬੇਜ਼ੁਬਾਨ ਤੁਰੇ ਫਿਰਦੇ ਨੇ, ਤੁਸੀਂ ਆਮ ਸਮਾਜ ਦੇ ਵਿੱਚ ਸਵੇਰੇ ਦੇਖਿਆ ਹੋਣਾ, ਸ਼ਾਮੀ ਦੇਖਿਆ ਹੋਣਾ, ਕਈ ਬੰਦੇ ਬਹੁਤ ਜ਼ਿਆਦਾ ਇਹਨਾਂ ਦੀ ਕੇਅਰ ਕਰਦੇ ਨੇ, ਇਹਨਾਂ ਨੂੰ ਜੋ ਇਹਨਾਂ ਨੇ ਖਾਣਾ ਹੁੰਦਾ ਹੈ, ਕੋਈ ਡੌਗ ਦੀ ਖੁਰਾਕ ਆ ਉਹ ਦਿੰਦੇ ਨੇ, ਪਾਣੀ ਪਾਉਂਦੇ ਆ, ਰੋਟੀਆਂ ਪਾਉਂਦੇ ਘਰਾਂ ਦੇ ਬਾਹਰ। ਪਰ ਕਈ ਹੁੰਦੇ ਆ ਜੇ ਗੱਡੀ 'ਚ ਤੇਜ਼ ਆ ਰਹੇ ਹੁੰਦੇ ਤਾਂ ਉਹਨੂੰ ਸੱਟ ਮਾਰ ਕੇ ਵੀ ਲੰਘਦੇ ਨੇ। ਪਰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਐਜ਼ ਏ ਹਿਊਮਨ ਬੀਇੰਗਸ ਆਪਾਂ ਨੂੰ ਇਨਸਾਨੀਅਤ ਦੇ ਨਾਤੇ ਇਹਨਾਂ ਦੀ ਕੇਅਰ ਕਰਨੀ ਚਾਹੀਦੀ ਹੈ, ਤੇ ਉਸ ਹਿਸਾਬ ਨਾਲ ਇਹ ਲਾਅ ਠੀਕ ਹੈਗਾ। ਪਰ ਦੂਜੇ ਪਾਸੇ ਆਪਾਂ ਨੂੰ ਦੂਜਾ ਪੱਖ ਵੀ ਸਮਝਣਾ ਚਾਹੀਦਾ।
ਚਲੋ, ਇਹ ਸੀ ਗੁਰਮੀਤ ਸਿੰਘ ਜੀ, ਭਾਜੀ ਦੇ ਬਹੁਤ ਅੱਛੇ ਵਿਚਾਰ ਸੀਗੇ। ਤੇ ਪਰ ਸਰ ਮੈਂ ਨਾ ਇੱਕ ਚੀਜ਼ ਨੋਟ ਕੀਤੀ ਹੈ ਜਿਹੜੀ ਮੈਂ ਚਾਹੁੰਦਾ ਵੀ ਆਪਾਂ ਡਿਸਕਸ ਵੀ ਕਰੀਏ ਕਿ ਕੱਲ੍ਹ ਮੈਂ ਦੇਖਿਆ ਕਿ ਤੁਸੀਂ ਜਿਵੇਂ ਇਹ ਗੱਲ ਕੀਤੀ ਕਿ ਲੋਕਾਂ ਨੇ ਜਾਂ ਪਬਲਿਕ ਨੇ ਆਪਣੀ ਉਹਦਾ ਬਸ ਬਹੁਤ ਨਾ ਛੋਟਾ ਸੋਚ ਦਾ ਦਾਇਰਾ, ਬਹੁਤ ਲਿਮਟਿਡ ਚੀਜ਼ਾਂ ਤੱਕ ਹੀ ਸੀਮਿਤ ਨੇ। ਉਹਨਾਂ ਨੂੰ ਇਹ ਨਹੀਂ ਹੈ ਕਿ ਉਹਨਾਂ ਦੇ ਬੱਚਿਆਂ ਦਾ ਭਵਿੱਖ ਕੀ ਹੋ ਰਿਹਾ ਹੈ, ਹਨਾ, ਉਸ ਤੋਂ ਬਾਅਦ ਉਹਨਾਂ ਦਾ ਫਿਊਚਰ ਕੀ ਬਣੂਗਾ। ਡੌਗਸ ਤਾਂ ਆਪਾਂ ਬਚਾ ਲਾਂਗੇ, ਪਰ ਜਿਵੇਂ ਤੁਸੀਂ ਹੁਣ ਗੱਲ ਕੀਤੀ ਕਿ ਵੋਟ ਚੋਰੀ ਦਾ ਸਿਸਟਮ ਬਹੁਤ ਵੱਡਾ ਇੱਕ ਪਹਿਲੂ ਜੋ ਮਸਲਾ ਹੈ ਉੱਠਿਆ ਹੋਇਆ ਹੈ। ਹੁਣ ਦੇਖੋ ਉਹਦੇ 'ਚ ਲੋਕ ਉਹਦੇ ਵਾਸਤੇ ਇਕੱਠੇ ਨਹੀਂ ਹੋ ਰਹੇ, ਜਾਂ ਮੇਬੀ ਉਹ ਇਹ ਸੋਚਦੇ ਨੇ ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਵੀ ਜਿੱਦਾਂ ਦੀ ਜਨਤਾ ਹੈ, ਜਿੱਦਾਂ ਦੇ ਮਤਲਬ ਲੀਡਰ ਨੇ, ਵੀ ਇਹ ਨਹੀਂ ਖਾਏਗਾ ਕੋਈ ਹੋਰ ਖਾਏਗਾ। ਬਟ ਇੱਕ ਖਾਣਾ ਤੇ ਇੱਕ ਕਬਜ਼ਾ ਕਰਕੇ ਬੈਠ ਜਾਣਾ ਦੋ ਅਲੱਗ ਚੀਜ਼ਾਂ ਨੇ, ਠੀਕ ਹੈ। ਜਿਵੇਂ ਅਕਸਰ ਤੁਸੀਂ ਤੁਹਾਡੀ ਗੱਲ ਨੂੰ ਮੈਂ ਥੋੜ੍ਹਾ ਜਿਹਾ ਹੋਰ ਐਕਸਟੈਂਡ ਕਰ ਰਿਹਾ ਵੀ ਜਿਵੇਂ ਦੇਖੋ ਸਰਕਾਰਾਂ ਬਦਲਦੀਆਂ, ਉਸ ਤੋਂ ਬਾਅਦ ਆਪਾਂ ਕਹਿੰਦੇ ਹਾਂ ਵੀ ਰੇਤੇ 'ਚ ਖਾ ਗਈਆਂ ਜਾਂ ਪੰਜਾਬ 'ਚ ਹੈ ਨਾ, ਜਾਂ ਕੋਈ ਹੋਰ ਇਸ ਤਰ੍ਹਾਂ ਦੇ ਮਸਲੇ ਹੁੰਦੇ ਉਹਨਾਂ 'ਚ ਖਾ ਖਾ ਗਈਆਂ ਪੈਸਾ। ਪਰ ਹੁਣ ਤੁਸੀਂ ਇਹ ਦੇਖੋ ਕਿ ਚਲੋ ਖਾ ਤਾਂ ਗਈਆਂ, ਪਰ ਉਹਨਾਂ ਨੇ ਕਮ ਸੇ ਕਮ ਇਹ ਤਾਂ ਨਹੀਂ ਹੈ ਕਿ ਕੰਟਰੀ ਦੇ ਉੱਤੇ ਕਬਜ਼ਾ ਕਰਕੇ ਬੈਠ ਗਈਆਂ ਨੇ, ਹਨਾ। ਹੁਣ ਇੱਥੇ ਮਸਲਾ ਇਹ ਆ ਰਿਹਾ ਕਿ ਕੰਟਰੀ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਔਰ ਉੱਥੋਂ ਆਪਣੇ ਜਿਹੜੇ, ਮੈਂ ਇੰਨਾ ਹੈਰਾਨ ਆ ਵੀ ਇੰਨੇ ਸੰਵੇਦਨਸ਼ੀਲ ਲੋਕ ਨੇ ਵੀ ਜਿਹੜੇ ਸੜਕ ਤੇ ਰਾਹ ਤੇ ਜਿਹੜੇ ਉਹ ਕੁੱਤਿਆਂ ਦੀ ਵੀ ਕੋਈ ਲਾਈਫ ਨਹੀਂ ਹੈ, ਜਿਹੜੇ ਆਵਾਰਾ ਕੁੱਤੇ ਫਿਰ ਰਹੇ ਨੇ, ਉਹ ਸਫਰਰ ਨੇ ਬੜੀ ਬੁਰੀ ਤਰ੍ਹਾਂ, ਪਤਾ ਨਹੀਂ ਉਹਨਾਂ ਨੂੰ ਰੋਟੀ ਮਿਲਦੀ ਹੈ ਕਿ ਨਹੀਂ ਮਿਲਦੀ, ਹਨਾ। ਤੁਸੀਂ ਸਪੋਜ਼ ਕਰ ਲਿਆ ਤੁਸੀਂ ਇੱਕ ਥਾਂ ਇੱਕ ਥਾਂ ਤੇ ਰੋਟੀਆਂ ਪੈ ਰਹੀਆਂ, ਬਟ ਉਹਨਾਂ ਨੂੰ ਬਹੁਤ ਸਾਰੇ ਇਹੋ ਜਿਹੇ ਕੁੱਤੇ ਨੇ ਜਿਨ੍ਹਾਂ ਨੂੰ ਨਹੀਂ ਵੀ ਮਿਲਦੀ ਹੋਣੀ।
ਤੇ ਉਹਨਾਂ ਦੇ ਬਹੁਤ ਸਾਰੀਆਂ ਬਿਮਾਰੀਆਂ ਨੇ, ਹਨਾ, ਖਾਰਸ਼ਾਂ ਪੈ ਜਾਂਦੀਆਂ, ਕੁੱਤੇ ਉਸ ਨਾਲ ਤੜਫ ਰਹੇ ਹੁੰਦੇ ਨੇ, ਕੋਈ ਉਹਦਾ ਇਲਾਜ ਤਾਂ ਕੋਈ ਹੁੰਦਾ ਨਹੀਂ। ਜੇ ਪ੍ਰੋਪਰ ਸ਼ੈਲਟਰ ਹੋਊਗਾ, ਨੋ ਡਾਊਟ ਉਹਨਾਂ ਦੀ ਡਾਕਟਰੀ ਮੁਹ- ਸਹਾਇਤਾ ਵੀ ਮੁਹੱਈਆ ਹੋਊਗੀ। ਹੁਣ ਇਹਦੇ ਨਾਲ ਹੀ ਨਾ ਇੱਕ ਚੀਜ਼ ਹੋਰ ਜੁੜ ਜਾਂਦੀ ਹੈ ਵੀ ਆਪਾਂ ਆਪਾਂ ਇਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਪ੍ਰੋਸੈਸ ਕਰ ਸਕਦੇ ਹਾਂਗੇ। ਗਊਆਂ ਦੇ ਕੇਸ 'ਚ ਦੇਖੀਏ ਆਪਾਂ, ਗਊਆਂ ਨੂੰ ਆਪਣਾ ਆਪਣੇ ਤੇ ਕਾਊ ਸੈਸ ਲਾਤਾ। ਇਹ ਜਿਹੜੀ ਮੌਜੂਦਾ ਸਰਕਾਰ ਹੈ ਹਿੰਦੁਸਤਾਨ ਦੀ, ਕਾਊ ਸੈਸ ਲੱਗਿਆ ਗਾਵਾਂ ਦਾ। ਸਾਨੂੰ ਹਰ ਅਸੀਂ ਜੇ ਕਾਰ ਖਰੀਦਦੇ ਹਾਂ ਤਾਂ ਅੱਧਾ ਪਰਸੈਂਟ ਕਾਊ ਸੈਸ ਹੁੰਦਾ ਜਾਂ ਹੋਰ ਇਹੋ ਜਿਹਾ ਹੁੰਦਾ, ਪਰ ਇਹਦਾ ਐਂਡ ਰਿਜ਼ਲਟ ਕੀ ਹੈਗਾ? ਉਹ ਕੀ ਉਹ ਕਾਊਜ਼ ਪ੍ਰੋਟੈਕਟਡ ਨੇ? ਆਪਾਂ ਸੜਕਾਂ ਤੇ ਕਿੰਨੇ ਐਕਸੀਡੈਂਟ ਹੁੰਦੇ ਦੇਖਦੇ ਹਾਂ। ਸਾਡੇ ਖੁਦ ਦੀ ਇੱਕ ਰਿਸ਼ਤੇਦਾਰੀ 'ਚ ਮੇਰੇ ਸਾਡੇ ਹੈਗੇ ਨੇ ਰਿਲੇਟਿਵ, ਉਹਨਾਂ ਦੀ ਰਾਤ ਨੂੰ ਗਊ ਦੇ ਉੱਤੋਂ ਦੀ ਕਾਰ ਜੰਪ ਮਾਰ ਗਈ, ਕਿਉਂਕਿ ਹਨੇਰੇ 'ਚ ਦਿਖੀ ਨਹੀਂ, ਕਾਲੇ ਰੰਗ ਦੀ ਗਊ ਸੀ। ਤੇ ਫਿਰ ਉਹ ਗਊਆਂ ਦੀ ਕੋਈ ਪ੍ਰੋਟੈਕਸ਼ਨ ਤਾਂ ਹੋ ਨਹੀਂ ਰਹੀ, ਹਨਾ। ਇਹ ਦੂਸਰਾ ਪਹਿਲੂ ਇਹ ਹੈ ਵੀ ਜਿਹੜੇ ਡੌਗ ਲਵਰ ਨੇ, ਉਹਨਾਂ ਨੂੰ ਇਹ ਹੈ ਵੀ ਸ਼ਾਇਦ ਜਿਹੜੇ ਸ਼ੈਲਟਰ ਹੋਮਸ ਨੇ ਉਹਨਾਂ ਦੀ ਕੋਈ ਪ੍ਰੋਟੈਕਸ਼ਨ ਨਹੀਂ ਹੋਊਗੀ ਜਾਂ ਇੱਕ ਨਵਾਂ ਟੈਕਸ ਲਾਗੂ ਹੋ ਜਾਊਗਾ। ਸੋ ਇਹਦੇ ਕਈ ਚੀਜ਼ਾਂ ਨੇ। ਆਪਾਂ ਇਹਦੇ ਵਿੱਚ ਨਾ ਸਾਡੇ ਨਾਲ ਬੋਪਾ ਰਾਏ ਸਾਹਿਬ ਬੈਠੇ ਨੇ, ਸਾਡੇ ਪ੍ਰਧਾਨ ਸਾਹਿਬ। ਸਰ, ਥੋੜਾ ਜਿਹਾ ਤੁਸੀਂ ਵੀ ਆਪਣੇ ਵਿਚਾਰ ਰੱਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਨ ਸਾਹਿਬ, ਗੱਲ ਇਹ ਆ ਜੀ, ਫਿਰ ਉਹ ਆ ਗਈ ਕਿ ਮੈਂ ਡੋਗ ਲਵਰ ਆ ਜੀ। ਲਵਰ ਮਤਲਬ ਵੀ ਮੈਨੂੰ ਡੋਗ ਅੱਛੇ ਲੱਗਦੇ ਨੇ, ਮੈਂ ਉਹਨਾਂ ਦੀ ਕੇਅਰ ਕਰਦਾ, ਮੈਂ ਖੁਦ ਘਰੇ ਰੱਖਿਆ ਹੋਇਆ ਹੈਗਾ। ਤੇ I think ਉਹ ਪਹਿਲੂ ਫਿਰ ਉਹੀ ਹੋ ਗਿਆ ਕਿ ਇੱਕ ਡੋਗ ਲਵਰ ਹੈ, ਇੱਕ ਐਂਟੀ ਡੋਗ ਲਵਰ ਹੈ। ਸ਼ਾਇਦ ਇਹਨੂੰ ਆਪਾਂ ਪਰਸਨਲ ਇਸ਼ੂ ਬਣਾ ਲਿਆ ਤਾਂ ਉਹਨਾਂ ਬਾਰੇ ਨਹੀਂ ਕੋਈ ਸੋਚ ਰਿਹਾ ਹੈਗਾ, ਜਿਹੜਾ ਆਪਾਂ ਆਪਣੀ ਪਸੰਦ ਨਾ ਪਸੰਦ ਦੇ ਬਾਰੇ ਸੋਚੀ ਜਾਂਦੇ ਹੈਗੇ ਆ। ਗੱਲਾਂ ਦੋਨੇ ਨੇ। ਤੁਹਾਡਾ ਵੀ ਗੱਲ ਸਿਆਣੀ ਹੈ ਵੀ ਡੋਗ ਕੱਟਦੇ ਨੇ ਬੱਚਿਆਂ ਨੂੰ, ਡਰਾਉਂਦੇ ਨੇ, ਬਜ਼ੁਰਗ ਡਰਦੇ ਨੇ, ਕਈ ਵਾਰ ਟੂ ਵੀਲਰ ਡਰ ਕੇ ਗਿਰ ਜਾਂਦੇ ਨੇ, ਸੱਟ ਫੇਟ ਲੱਗ ਜਾਂਦੀ ਹੈ, ਹਨਾ। ਸ਼ੈਲਟਰ ਹੋਣੇ ਚਾਹੀਦੇ ਨੇ, ਪ੍ਰੋਪਰ ਹੋਣੇ ਚਾਹੀਦੇ ਨੇ, ਬਟ ਜਦੋਂ ਆਪਾਂ ਦੇਖਦੇ ਹਾਂ ਕਿ ਜਿਨ੍ਹਾਂ ਲਈ ਪਹਿਲਾਂ ਸ਼ੈਲਟਰ ਬਣੇ ਨੇ ਉਹਨਾਂ ਦੀ ਕੇਅਰ ਨਹੀਂ ਹੋ ਰਹੀ ਹੈਗੀ, ਤਾਂ ਇਹਨਾਂ ਦੀ ਕਿੱਥੋਂ ਹੋ ਜਾਏਗੀ? ਇਸ ਕਰਕੇ ਸ਼ਾਇਦ ਮੇਰੇ ਹਿਸਾਬ ਨਾਲ ਜਿਹੜੇ ਡੋਗ ਲਵਰ ਨੇ ਉਹ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਸ਼ਾਇਦ ਉਹ ਪੁਰਾਣਾ ਦੇਖ ਕੇ ਹੀ ਉਹਨਾਂ ਨੂੰ ਲੱਗ ਰਿਹਾ ਵੀ ਜਦੋਂ ਪਹਿਲਾਂ ਜਿਨ੍ਹਾਂ ਦੇ ਸ਼ੈਲਟਰ ਹੋਰ ਬਣੇ ਨੇ ਉਹ ਸੜਕਾਂ ਤੇ ਫਿਰਦੇ ਨੇ, ਵੀ ਇਹਨਾਂ ਦੀ ਕੇਅਰ ਇੰਨੀ ਜਲਦੀ ਛੋਟੇ ਟਾਈਮ 'ਚ ਕਿਵੇਂ ਹੋ ਜਾਏਗੀ ਇੰਨੀ ਜਲਦੀ? ਉਸ ਚੀਜ਼ ਨੂੰ ਲੈ ਕੇ ਸ਼ਾਇਦ ਉਹ ਪ੍ਰੋਟੈਸਟ ਕਰ ਰਹੇ ਨੇ। ਤੇ ਗੱਲ ਫੇਰ ਉਹੀ ਆ ਗਈ ਜੀ ਵੀ ਹਰੇਕ ਬੰਦੇ ਦਾ ਆਪਣਾ ਆਪਣੀ ਸੋਚ ਹੈ, ਆਪਣਾ ਪਹਿਲੂ ਹੈ।
ਜਿੰਨੀ ਦੇਰ ਤੱਕ ਸਾਡੇ ਵਿੱਚ ਜਾਗਰੂਕਤਾ ਨਹੀਂ ਨਾ ਆਉਂਦੀ, ਸਾਡੇ ਅੰਦਰੋਂ ਜਾਗਰੂਕਤਾ ਨਹੀਂ ਆਉਂਦੀ, ਉਦੋਂ ਤੱਕ ਇਸ ਚੀਜ਼ ਨੂੰ ਅਸੀਂ ਉਹ ਨਹੀਂ ਕਰ ਸਕਦੇ। ਰੌਲਾ ਕੀ ਹੈ? ਰੌਲਾ ਕੀ ਹੈ ਕਿ ਅਸੀਂ ਨਾ ਅਸੀਂ ਸਿਰਫ ਬੈਠ ਕੇ ਗੱਲਾਂ ਕਰਕੇ ਚਾਹ ਦੀ ਚੁਸਕੀਆਂ ਲੈ ਕੇ ਆਪਾਂ ਚਲੇ ਜਾਂਦੇ ਹਾਂ, ਪਰ ਜੇ ਥੋੜ੍ਹੇ ਤੁਸੀਂ ਧਿਆਨ ਨਾਲ ਇਹਨੂੰ ਪੈਂਤੀ ਮਿੰਟ, ਅੱਧਾ ਘੰਟਾ, ਚਾਲੀ ਮਿੰਟ ਕਿਤੇ ਇਕੱਲੇ ਬੈਠ ਕੇ ਸੋਚੋ ਵੀ ਇਹਦੇ ਉੱਪਰ ਕੁਛ ਨਾ ਕੁਛ ਹੋਣਾ ਚਾਹੀਦਾ, ਤੇ ਉਹਦਾ ਹੱਲ ਆਪਣੇ ਆਪ ਹੀ ਨਿਕਲਦਾ। ਜਦੋਂ ਅਸੀਂ ਬਾਈਂਡਿੰਗਸ ਕਰ ਲੈਣੇ ਨਾ, ਠੀਕ ਹੈ ਵੀ ਇੱਥੇ ਗਏ, ਹਾਸਾ ਠੇਠਾ ਕੀਤਾ, ਡਿਸਕਸ ਕੀਤਾ, ਕੰਮ ਖਤਮ, ਗੱਲ ਖਤਮ। ਪਰ ਨਹੀਂ, ਇਹਨੂੰ ਸਾਨੂੰ ਬਰੀਕੀ ਨਾਲ ਸੋਚਣਾ ਚਾਹੀਦਾ। ਬਰੀਕੀ ਨਾਲ ਸੋਚਾਂਗੇ ਤੇ ਕੋਈ ਨਾ ਕੋਈ ਉਹਦੇ ਹੱਲ ਨਿਕਲਦੇ ਨੇ। ਕਿ ਜੇ ਮੈਂ ਮਾਨ ਸਾਹਿਬ ਠੀਕ ਨਹੀਂ ਕਹਿ ਰਿਹਾ ਤਾਂ ਤੁਸੀਂ
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਅੱਜ ਸਾਡੇ ਕੋਲ ਇੱਕ ਹੋਰ ਬਹੁਤ ਡੌਗ ਲਵਰ, ਬੜੇ ਸਾਡੇ ਏਰੀਏ ਦੇ, ਸਾਡੇ ਗਰੁੱਪ ਦੇ ਬੜੇ ਮਸ਼ਹੂਰ ਡਾਕਟਰ ਸਾਹਿਬ ਡਾਕਟਰ ਗਰੋਵਰ ਨੇ, ਉਹ ਆਲਰੇਡੀ ਜਿਹੜੇ ਇੱਥੇ ਕੁੱਤੇ ਨੇ ਨਾ, ਉਹਨਾਂ ਦੀ ਬਹੁਤ ਟੇਕ ਕੇਅਰ ਕਰਦੇ ਨੇ। ਅਸੀਂ ਦੇਖਿਆ ਜਿਸ ਤਰ੍ਹਾਂ ਦੇਖੋ, ਇਹਨਾਂ ਦੇ ਆਂਦੇ ਹੀ ਕੁੱਤੇ ਨਾਲ ਹੀ ਆ ਗਏ ਸਾਰੇ, ਤੇ ਉਹਨਾਂ ਨੂੰ ਪੈਡੀਗਰੀ ਵਗੈਰਾ ਵੀ ਹਰ ਰੋਜ਼ ਸਵੇਰੇ ਪਾਉਂਦੇ ਨੇ। ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ ਤਾਂ ਉਹਦੀ, ਕਿਉਂਕਿ ਇਹ ਆਰਥੋ ਸਰਜਨ ਨੇ, ਉਹਦੀ ਪਲਾਸਟਰ ਵਗੈਰਾ ਕਰਕੇ ਉਹਨਾਂ ਨੇ ਉਹਦੀ ਸੇਵਾ ਕੀਤੀ। ਤਾਂ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਜੋ ਸ਼ੈਲਟਰ ਹੋਮਸ ਬਣ ਰਹੇ ਨੇ, ਇਹ ਠੀਕ ਨੇ ਜਾਂ ਇਹ ਗਲਤ ਨੇ, ਤੇ ਇਹਨਾਂ 'ਚ ਕੀ ਕਮੀ ਹੈ? ਥੋੜਾ ਜਿਹਾ ਤੁਸੀਂ ਆਪਣੇ ਐਕਸਪੀਰੀਅੰਸ ਨਾਲ ਦੱਸੋ।
ਸਰ ਦੇਖੋ, ਇਸ ਤਰ੍ਹਾਂ ਪਹਿਲੀ ਗੱਲ ਤਾਂ ਸ਼ੈਲਟਰ ਹੋਮ ਬਣਾਉਣਾ ਇੱਕ ਬੜੀ ਵੱਡੀ ਸਾਇੰਸ ਹੈ, ਕੋਈ ਮਜ਼ਾਕ ਨਹੀਂ ਹੈਗਾ। ਤੁਸੀਂ ਦਸ ਬੰਦਿਆਂ ਨੂੰ ਇਕੱਠਾ ਰੱਖ ਦੋ, ਉਹ ਨਹੀਂ ਰਹਿ ਸਕਦੇ, ਤੇ ਐਂਡ they are planning ਕਿ ਅਸੀਂ ਪੰਜ ਹਜ਼ਾਰ ਕੁੱਤਿਆਂ ਨੂੰ ਇੱਕ ਸ਼ੈਲਟਰ ਹੋਮ 'ਚ ਰੱਖ ਦਈਏ। ਇਹ ਕਿਵੇਂ ਪੋਸੀਬਲ ਹੈ? ਇਹਨਾਂ ਕੋਲ ਪਹਿਲੀ ਗੱਲ ਜਗ੍ਹਾ ਨਹੀਂ ਹੈਗੀ, ਦੂਜੀ ਗੱਲ ਇਹਨਾਂ ਕੋਲ ਰੋਟੀ ਦੇਣ ਲਈ ਪੈਸਾ ਨਹੀਂ ਹੈਗਾ, ਤੀਜੀ ਗੱਲ ਇਹਨਾਂ ਕੋਲ ਵੈਟਰਨਰੀ ਡਾਕਟਰ ਨਹੀਂ ਹੈਗੇ, ਇਹਨਾਂ ਕੋਲ ਬੇਸਿਕ ਇੱਕ ਸਟਰਲਾਈਜੇਸ਼ਨ ਤੇ ਵੈਕਸੀਨੇਸ਼ਨ ਤਾਂ ਹੁੰਦੀ ਨਹੀਂ। Supreme Court doesn't see the science behind it. They should involve all the zoologists, veterinary doctors ਕਿ ਇਹਨੂੰ ਕਿਵੇਂ ਕੀਤਾ ਜਾਵੇ ਹੱਲ, and they just take a suo motu ਦੇ ਉੱਪਰ ਇੱਕ ਹਾਰਸ਼ ਡਿਸੀਜਨ ਲੈਣਾ, it is totally unfair. ਤੇ ਇਹ ਹੁਣ ਉਹਨਾਂ ਨੇ ਉਹਨੂੰ ਰਿਜ਼ਰਵ ਕਰਤਾ ਆਰਡਰ ਨੂੰ, ਫਿਰ ਇਹਨਾਂ ਦੇ ਡੌਗਸ ਦੀ ਫੇਵਰ ਚ ਆਊਗਾ। ਜਿੰਨੀ ਇਹ ਧਰਤੀ ਉਹਨਾਂ ਦੀ ਹੈ, ਉਨੀ ਕੁ ਸਾਡੀ ਹੈ। ਅਸਲ ਦੇ ਵਿੱਚ basically land belongs to these animals. ਆਪਾਂ ਸੀਮੈਂਟ ਦੇ ਘਰ ਬਣਾ ਬਣਾ ਕੇ ਇਹਨਾਂ ਦੇ ਜਗ੍ਹਾ ਖਰਾਬ ਕਰ ਰਹੇ ਹਾਂ। So we should give them space and learn to coexist. ਜਦ ਤੱਕ ਕੋਐਗਜ਼ਿਸਟ ਨਹੀਂ ਸਿੱਖਾਂਗੇ ਆਪਾਂ, ਇਹ ਆਪਣਾ ਹੀ ਬੇੜਾ ਗਰਕ ਹੋਊਗਾ, ਹੋਰ ਕਿਸੇ ਦਾ ਨਹੀਂ ਹੋਣਾ। ਗੁਰਜੋਤ ਜੀ, ਮੇਰੇ ਤਾਂ ਇਹ ਓਪੀਨੀਅਨ ਨੇ, ਥੋੜੀ ਜੀ ਸਿਆਣਪ ਨਾਲ ਕੰਮ ਚੱਲਣਾ ਚਾਹੀਦਾ ਹੈ। ਪ੍ਰੋਪਰ ਸਟਰਲਾਈਜੇਸ਼ਨ ਤੇ ਵੈਕਸੀਨੇਸ਼ਨ ਤੇ ਧਿਆਨ ਦਿਓ। A B C ਬੜਾ ਅੱਛਾ ਫਾਰਮੂਲਾ ਹੈਗਾ, they should implement it properly and be successful.
ਮੇਰਾ ਇੱਕ ਸਵਾਲ ਹੈ, ਇਸ ਵੇਲੇ ਓਪਨ ਆਪਾਂ ਡਿਸਕਸ਼ਨ ਕਰ ਰਹੇ ਹਾਂ ਵੀ ਇਹ ਜਿਹੜੀ ਜੱਜਮੈਂਟ ਆਈ ਹੈ, ਇਹ ਇਹਨਾਂ ਦਿਨਾਂ 'ਚ ਕਿਉਂ ਆਈ ਹੈ ਡੌਗ ਦੇ ਉੱਪਰ? ਇਹ ਛੇ ਮਹੀਨੇ ਪਹਿਲਾਂ ਕਿਉਂ ਨਹੀਂ ਆ ਗਈ? ਦੋ ਮਹੀਨੇ ਬਾਅਦ 'ਚ ਕਿਉਂ ਨਾ ਆ ਗਈ? ਇਹ ਮਤਲਬ
ਸਰ, ਇੱਕ ਲੜਕੀ ਨੇ ਕੇਸ ਕੀਤਾ ਸੀ ਸੁਓ ਮੋਟੋ। ਬੇਸਿਕਲੀ ਜਿਹੜੀਆਂ ਡੌਗ ਬਿਚਸ ਹੈ, ਦੋ ਵਾਰ ਸਾਲ 'ਚ ਹੀਟ ਤੇ ਹੋ ਜਾਂਦੀਆਂ, ਤੇ this is the time ਕਿ ਇੱਕ ਵਾਰੀ ਬੱਚੇ ਵੱਧਦੇ ਨੇ। ਜਦੋਂ ਕੁੱਤੀ ਕੋਲ ਪੱਪੀਜ਼ ਹੋਣਗੇ, ਉਦੋਂ ਉਹ ਜ਼ਿਆਦਾ ਅਟੈਕ ਕਰਦੀ ਹੈ।
ਓਕੇ, ਸਿਕਿਉਰਿਟੀ ਹੈ।
ਇਹ ਬੰਦਾ ਸਮਝਦਾ ਨਹੀਂ ਗੱਲ ਨੂੰ। ਹਾਂ, ਅਗਲੇ ਨੇ ਆਪਣੇ ਬੱਚੇ ਬਚਾਣੇ ਨੇ, ਤੇ ਉਹ ਇੱਕ ਅੱਧਾ ਜਦੋਂ ਡੌਗ ਬਾਈਟ ਹੋ ਗਿਆ, ਜਿਹੜਾ ਬੰਦਾ ਲੰਘ ਰਿਹਾ ਉਹਨੂੰ ਵੀ ਨਹੀਂ ਪਤਾ ਸੀ ਬੱਚੇ ਹੈਗੇ, ਬਾ ਉੱਥੋਂ ਗੱਲ ਵੱਧਦੀ ਹੈ। ਹੁਣ ਇਹੀ ਚੀਜ਼ ਦੁਬਾਰਾ ਦਸੰਬਰ ਜਨਵਰੀ 'ਚ ਹੋਊਗੀ, ਮਤਲਬ ਸਾਲ 'ਚ ਦੋ ਵਾਰੀ ਬਰੀਡਿੰਗ ਸੀਜ਼ਨ ਹੁੰਦਾ। ਤੇ
ਨਹੀਂ, ਮੇਰਾ ਸਵਾਲ ਇਹ ਸੀ ਵੀ ਕੋਈ ਇਹ ਕੋਰਟ ਦੇ ਵਿੱਚ ਕੋਈ ਲਿਟੀਗੇਸ਼ਨ ਗਈ ਸੀ, ਕਿਸੇ ਨੇ ਪਿੱਲ ਪਾਈ ਸੀ, ਫਾਈਲ ਕੀਤੀ ਸੀ?
ਹਾਂ, ਇੱਕ ਲੜਕੀ ਨੇ ਸੂ ਮੋਟੋ ਅਪਲਾਈ ਕੀਤਾ ਸੀ।
ਅੱਛਾ, ਸੂਓ ਮੋਟੋ ਅਪਲਾਈ ਕੀਤਾ ਸੀ।
ਉਹ ਇਸ ਲਈ ਕੀਤਾ ਸੀ, ਉਹਨੂੰ ਸੀ ਕਿ ਕੋਰਟ ਉਹਦੀ ਫੇਵਰ 'ਚ ਹੀ ਹੋਊਗੀ। ਸ਼ੀ ਵਾਂਟਡ ਕਿ ਇਹਨਾਂ ਨੂੰ ਅੱਛੇ ਸ਼ੈਲਟਰ ਹੋਮ ਮਿਲ ਜਾਣ, ਤੇ ਕੋਰਟ ਨੇ ਗੱਲ ਕੁਝ ਕਿਤੇ ਹੋਰ ਹੀ ਲੈ ਗਈ ਉਹ।
ਡਾਕਟਰ ਸਾਹਿਬ, ਇੱਕ ਚੀਜ਼ ਹੋਰ ਹੈ ਮੈਂ ਜਿਹੜੀ ਪੁੱਛਣੀ ਚਾਹੂੰਗਾ ਇਹਦੇ 'ਚ ਕਿ ਕੀ ਕੋਈ ਇਸ ਤਰ੍ਹਾਂ ਦਾ ਨਹੀਂ ਬਣ ਸਕਦਾ ਕਿ ਜਿਸ ਤਰ੍ਹਾਂ ਵੀ ਬਾਹਰਲੇ ਕੰਟਰੀਜ਼ 'ਚ ਆਪਾਂ ਦੇਖਦੇ ਹਾਂ ਕਿ ਖੁੱਲੇ ਜਾਨਵਰ ਨਹੀਂ ਫਿਰ ਰਹੇ। ਹੁਣ ਦੇਖੋ, ਆਪਣੇ ਕੋਲੋਂ ਅਸੀਂ ਤੁਹਾਡੇ ਆਉਣ ਤੋਂ ਪਹਿਲਾਂ ਸਾਡੀ ਡਿਸਕਸ਼ਨ ਚੱਲ ਰਹੀ ਸੀ ਕਿ ਜਿਵੇਂ ਕਾਓ ਸੈਸ ਲੱਗਦਾ ਹੈ, ਹਰ ਚੀਜ਼ 'ਚ ਆਪਾਂ ਟੈਕਸ ਦੇ ਰਹੇ ਹਾਂ, ਫਿਰ ਵੀ ਗਊਆਂ ਮੱਝਾਂ ਸੜਕਾਂ ਤੇ ਫਿਰ ਰਹੀਆਂ, ਖਾਸ ਕਰਕੇ ਗਊਆਂ, ਕਿਉਂਕਿ ਮੱਝਾਂ ਤਾਂ ਸਲਾਟਰ ਕਰ ਦਿੰਦੇ ਆ I believe. ਤੇ ਫਿਰ ਉਸ ਤਰ੍ਹਾਂ ਦਾ ਕੀ ਕੁੱਤਿਆਂ ਲਈ ਇਹ ਸਜ਼ਾ ਨਹੀਂ ਹੈ ਵੀ ਐ ਕੋ ਐਗਜ਼ਿਸਟ ਤਾਂ ਚਲੋ ਆਪਾਂ ਕਹਿ ਦਿੰਦੇ ਹਾਂ ਕਰ ਲੈਣਗੇ, ਪਰ ਇਹਨਾਂ ਨੂੰ ਕੋਈ ਨਾ ਪ੍ਰੋਪਰ ਨਿਊਟ੍ਰੀਸ਼ਨ ਮਿਲਦਾ ਨਾ ਕੁਝ ਹੋਰ ਮਿਲਦਾ, ਇਹ ਵਿਚਾਰੇ ਸਫਰ ਹੀ ਕਰ ਰਹੇ ਨੇ। ਤੁਸੀਂ ਇਸ ਏਰੀਏ ਤੁਸੀਂ ਕਰੀ ਜਾ ਰਹੇ ਹੋ, ਹੋ ਸਕਦਾ ਅਗਲੀ ਸਾਈਡ ਕੋਈ ਨਾ ਵੀ ਕਰ ਰਿਹਾ ਹੋਵੇ। ਤੋ ਮੇਰਾ ਇਹ ਕਹਿਣ ਦਾ ਮਤਲਬ ਹੈ ਵੀ ਕੋਈ ਇਦਾਂ ਦਾ ਸਿਸਟਮ ਨਹੀਂ ਬਣ ਸਕਦਾ ਵੀ ਇਹਨਾਂ ਨੂੰ ਸੜਕਾਂ ਤੋਂ ਪਰੇ ਕਰਕੇ ਜਾਂ ਇਹਨਾਂ ਨੂੰ ਅਡਾਪਸ਼ਨ ਕਰਨ, ਜਿਹੜੇ ਜਿਵੇਂ ਆਪਾਂ ਡੌਗ ਲਵਰ ਆ, ਆਪਾਂ ਕਿਉਂ ਨਾ ਇੱਕ ਇੱਕ ਕੁੱਤਾ ਅਡਾਪਟ ਕਰੀਏ?
ਐਨਜੀਓ ਨੂੰ ਦਿੱਤੇ ਜਾ ਸਕਦੇ ਨੇ ਜਿਹੜੀਆਂ different.
Sir, basically it's a failure of the government and administration. ਇਹ ਅੱਠ ਹਫ਼ਤੇ ਦਾ ਕੰਮ ਨਹੀਂ ਹੁੰਦਾ, they should plan it over a year ਕਿ ਅਡਾਪਸ਼ਨ ਡਰਾਈਵ ਚਲਾਓ, ਪ੍ਰੋਪਰ ਸਟਰਲਾਈਜੇਸ਼ਨ ਕਰੋ, ਵੈਕਸੀਨੇਸ਼ਨ ਕਰੋ ਤੇ ਇਹ ਸਾਰਾ ਕੁਝ ਕੰਟਰੋਲ 'ਚ ਆ ਜਾਂਦਾ, ਠੀਕ ਹੈ ਨਾ? ਇਹ ਹੁਣੇ ਦੋ ਤਿੰਨ ਸਾਲ ਤੋਂ ਕਿਉਂ ਵਧੇ ਨੇ? It's literally failure of the governments. ਪਹਿਲੇ ਤਾਂ ਆਪਾਂ ਕਦੀ ਆਬਾਦੀ ਵੀ ਵੱਧ ਰਹੀ ਸੀ, ਕੁੱਤੇ ਵੀ ਵੱਧ ਰਹੇ ਸੀ, ਪਰ ਇਹ ਹਮੇਸ਼ਾ ਕੰਟਰੋਲ 'ਚ ਰਹਿੰਦੇ ਸੀਗੇ। ਇਹ ਹੁਣੇ ਪਿਛਲੇ ਤਿੰਨ ਚਾਰ ਸਾਲ ਤੋਂ ਸਾਰੇ ਇੰਡੀਆ 'ਚ ਹੀ ਰੌਲਾ ਪੈ ਗਿਆ। That is the thing, it should be planned properly, ਸਾਰਾ ਕੁਝ ਹੋ ਜਾਂਦਾ। ਹੋਰ ਦੇਸ਼ਾਂ 'ਚ ਵੀ ਕਿਸੇ ਵੀ ਇੱਕ ਦੋ ਕੰਟਰੀ ਨੂੰ ਛੱਡ ਕੇ ਡੌਗ ਕਿਲਿੰਗ ਕਿੱਥੇ ਨਹੀਂ ਹੋਈ। ਉਹਨਾਂ ਨੇ ਪ੍ਰੋਪਰ ਵੈਕਸੀਨੇਸ਼ਨ ਤੇ ਸਟਰਲਾਈਜੇਸ਼ਨ ਡਰਾਈਵ ਚਲਾਈ ਹੈ, ਇਹਨਾਂ ਲਈ ਕੁਝ ਸ਼ੈਲਟਰ ਹੋਮ ਬਣਾਏ ਨੇ ਤੇ ਸਾਰਾ ਕੁਝ ਠੀਕ ਹੋ ਜਾਂਦਾ, but takes time, but it is not a eight week ਦੇ ਵਿੱਚ ਆਪਾਂ ਕਰ ਦਾਂਗੇ, ਟੇਕਸ ਈਅਰ ਔਰ ਟੂ। ਮਤਲਬ ਨੀਅਤ ਹੋਣੀ ਚਾਹੀਦੀ ਹੈ ਕੰਮ ਕਰਨ ਦੀ, ਸਭ ਹੋ ਜਾਂਦਾ। ਹੁਣ ਸਾਡੀ ਗਲੀ 'ਚ ਹੈ ਜਾਂ ਕੁੱਤੇ ਹੈਗੇ, ਕੰਨ ਵੱਢਿਆ ਹੋਇਆ, ਮਤਲਬ ਕਿ ਸ਼ੀ ਸਟਰਲਾਈਜ਼ਡ, ਪਰ ਬੱਚੇ ਹੋਈ ਜਾਂਦੇ ਨੇ। ਕੰਨ ਵੱਢ ਲੈ ਜਾਂਦੇ ਨੇ, ਕੰਨ ਵੱਢ ਦਿੰਦੇ ਨੇ ਤੇ ਆਪਰੇਸ਼ਨ ਕਰਦੇ ਨਹੀਂ। ਲੈਕ ਆਫ ਨੀਅਤ, ਐਜ਼ ਸਿੰਪਲ ਐਜ਼ that, ਹੋਰ ਕੁਝ ਨਹੀਂ ਹੈ।
ਨਹੀਂ, ਚਲੋ ਇਹ ਬੜੇ ਵਧੀਆ ਵਿਚਾਰ ਦਿੱਤੇ ਡਾਕਟਰ ਸਾਹਿਬ ਨੇ। ਤੇ ਬਾਕੀ ਸਰ ਸਾਡੇ ਕੋਲ ਹੋਰ ਵੀ ਹੈਗੇ ਵਿਕਾਸ ਜੀ, ਤੇ ਉਹ ਵੀ ਬੜੇ ਡੌਗ ਲਵਰ ਨੇ, ਤੇ ਦੋ ਚਾਰ ਸਰ ਤੁਸੀਂ ਵੀ ਆਪਣੇ ਵਿਚਾਰ ਦਿਓ ਸਰ ਪਲੀਜ਼।
ਮੈਂ ਤਾਂ ਸਰ ਸਿਰਫ ਇਹੀ ਕਹੂੰਗਾ, ਜਿੰਨੇ ਆਪਣੇ ਉਰੇ ਮੈਂਬਰਸ ਨੇ ਨਾ ਤੇ ਜਿੰਨੇ ਡੌਗਸ ਹੈਗੇ ਨੇ, ਸਟਰੀਟ ਡੌਗਸ ਹੈਗੇ ਨੇ, ਜਿੰਨੇ ਆਪਣੇ ਮੈਂਬਰ ਹੈਗੇ ਆ, ਸਾਰਿਆਂ ਨੂੰ ਇੱਕ ਇੱਕ ਡੌਗ ਅਡਾਪਟ ਕਰ ਲੈਣਾ ਚਾਹੀਦਾ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪਏਗਾ।
ਜਿਹੜਾ ਆਪਣਾ ਇੱਕ ਸੁਪਰੀਮ ਕੋਰਟ ਦਾ ਮਾਨਯੋਗ ਸਰਵਉੱਚ ਅਦਾਲਤ ਦਾ ਫੈਸਲਾ ਆਇਆ ਹੈ, ਜਿਹਦੇ ਵਿੱਚ ਜਿੰਨੇ ਵੀ ਡੌਗ ਲਵਰਸ ਨੇ, ਆਪਾਂ ਉਹਨਾਂ ਦੇ ਖਿਲਾਫ ਨਹੀਂ ਹੈ, ਜੋ ਉਹ ਕੰਮ ਕਰਦੇ ਨੇ ਅੱਛਾ ਕਰਦੇ ਨੇ, ਠੀਕ ਕਰਦੇ ਨੇ। ਇੱਕ ਤਰ੍ਹਾਂ ਦਾ ਦਿਆਨਤਦਾਰੀ ਹੈ ਵੀ ਕੁੱਤਿਆਂ ਨੂੰ ਉਹ ਜਗ੍ਹਾ ਜਗ੍ਹਾ ਦੇ ਉੱਪਰ ਖਾਣ ਪੀਣ ਲਈ ਸਮਾਨ ਦੇ ਕੇ ਜਾਂਦੇ ਨੇ। ਪਰ ਜਦੋਂ ਕੁੱਤੇ ਕਿਸੇ ਬਜ਼ੁਰਗ ਨੂੰ ਦਸ ਦਸ ਕੁੱਤੇ ਕਿਸੇ ਛੋਟੇ ਛੋਟੇ ਬੱਚਿਆਂ ਨੂੰ ਫੜ ਲੈਂਦੇ ਨੇ, ਈਵਨ ਮਾਰ ਤੱਕ ਦਿੰਦੇ ਨੇ ਨੋਚ ਨੋਚ ਕੇ, ਉਦੋਂ ਇਹ ਡੌਗ ਲਵਰ ਕੀ ਕਰਦੇ ਨੇ, ਕਿੱਥੇ ਹੁੰਦੇ ਨੇ, ਇਸ ਚੀਜ਼ ਬਾਰੇ ਇਸ ਨੂੰ ਸੋਚ ਕੇ ਜਿਹੜਾ ਫੈਸਲਾ ਸੁਪਰੀਮ ਕੋਰਟ ਨੇ ਦਿੱਤਾ ਹੈ, ਮਾਨਯੋਗ ਅਦਾਲਤ ਨੇ, ਬਹੁਤ ਅੱਛਾ ਹੈ ਕਿ ਵੀ ਜਿਹੜੇ ਡੌਗ ਲਵਰਸ ਨੇ ਉਹ ਆਪਣਾ, ਕਈ ਨੇ ਹੁਣ ਪਟਿਆਲਾ, ਪਟਿਆਲੇ ਦੇ ਵਿੱਚ ਕਈ ਡੌਗ ਲਵਰ ਨੇ, ਉਹ ਆਪਣਾ ਇੱਕ ਸ਼ੈਲਟਰ ਹੋਮ ਸਾਂਝਾ ਬਣਾਉਣ, ਉੱਥੇ ਸਾਰੇ ਕੁੱਤਿਆਂ ਨੂੰ ਲੈ ਜਾਣ, ਉੱਥੇ ਸਾਰਿਆਂ ਨੂੰ ਰੋਟੀ ਪਾਣ, ਹੋਰ ਪਾਣ। ਉਸ ਥਾਂ ਦੇ ਉੱਪਰ ਲੋਕ ਵੀ ਬੜੇ ਜਾਣਗੇ ਜਿਹੜੇ ਚਾਹੁੰਦੇ ਨੇ ਕਿ ਵੀ ਅਸੀਂ ਡੌਗਸ ਨੂੰ ਜਿਹੜੇ ਆਹ ਸਟਰੀਟ 'ਤੇ ਘੁੰਮਦੇ ਨੇ, ਗਲੀਆਂ 'ਚ ਆਵਾਰਾ ਘੁੰਮ ਰਹੇ, ਉਹਨਾਂ ਨੂੰ ਕੁਛ ਨਾ ਕੁਛ ਪਾਈਏ, ਦਾਨ ਪੁੰਨ ਕਰੀਏ। ਜਦੋਂ ਇੱਕ ਸ਼ੈਲਟਰ ਹੋਮ ਬਣੇਗਾ, ਲੋਕ ਆਪ ਵੀ ਉੱਥੇ ਪਹੁੰਚ ਜਾਇਆ ਕਰਨਗੇ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਏਗੀ।
ਗਾਵਾਂ ਮੱਝਾਂ ਨੇਗੀਆਂ ਨਾ, ਉਹ ਰਸਤੇ ਦੇ ਵਿੱਚ ਆ ਜਾਂਦੀਆਂ ਨੇਗੀਆਂ ਤੇ ਉਹ ਜਦੋਂ ਕੋਈ ਨੁਕਸਾਨ ਬਜ਼ੁਰਗਾਂ ਦਾ ਜਾਂ ਬੱਚਿਆਂ ਦਾ ਕਰ ਦਿੰਦੇ ਨੇਗੇ, ਤਾਂ ਉਹਦੇ ਬਾਰੇ ਕੀ ਕਹਿਣਾ?
ਨਹੀਂ, ਤੁਸੀਂ ਡੰਗਰਾਂ ਬਾਰੇ ਪੁੱਛਣਾ ਚਾਹੁੰਦੇ ਹੋ, ਆਵਾਰਾ ਡੰਗਰ ਕਿ ਕੁੱਤਿਆਂ ਬਾਰੇ ਗੱਲਾਂ? ਸਰ, ਕੁੱਤਿਆਂ ਬਾਰੇ ਤਾਂ ਬੇਨਤੀ ਹੈ, ਜਿਹੜੇ ਡੌਗ ਲਵਰਸ ਨੇ, ਜੇ ਉਹਨਾਂ ਨੇ ਆਪਣੇ ਕੁੱਤਿਆਂ ਦੀ ਸੇਵਾ ਕਰਨੀ ਹੈ ਤੇ ਆਪਣੇ ਘਰੇ ਰੱਖਣ ਕੁੱਤੇ। ਇੱਕ ਇੱਕ ਡੌਗ ਲਵਰ ਦਸ ਦਸ ਕੁੱਤੇ ਰੱਖ ਲਵੇ ਤੇ ਉਹਦੇ ਘਰ ਘਰੇ ਸੇਵਾ ਕਰੇ। ਇਹ ਨਹੀਂ ਪਬਲਿਕ ਥਾਂ ਤੇ ਤੁਸੀਂ ਫੀਡ ਪਾਉਂਦੇ ਹੋ, ਹੋਰ ਪਾਉਂਦੇ ਹੋ, ਨਿਊਸੈਂਸ ਕ੍ਰੀਏਟ ਹੁੰਦਾ ਲੋਕਾਂ ਦੇ ਵਿੱਚ, ਸਕੂਟਰਾਂ ਤੇ ਵੀ ਐਕਸੀਡੈਂਟ ਹੁੰਦੇ ਆ, ਲੋਕਾਂ ਨੂੰ ਵੱਢਦੇ ਵੀ ਨੇ ਉਹ। ਇਸ ਕਰਕੇ ਉਹਨਾਂ ਨੂੰ ਚਾਹੀਦਾ ਜਿਹੜਾ ਆਪਣਾ ਸੁਪਰੀਮ ਕੋਰਟ ਦਾ ਫੈਸਲਾ ਬਿਲਕੁਲ ਵਧੀਆ, ਅਸੀਂ ਕਹਿੰਦੇ ਹਾਂ ਪਰਮਾਤਮਾ ਇਹਨੂੰ ਕਰੇ। ਲੱਖਾਂ ਡੌਗਸ ਨੇ ਸਾਰੇ ਫਿਰਦੇ ਨੇ, ਆਵਾਰਾ ਫਿਰ ਰਹੇ ਨੇ, ਕੋਈ ਹੱਲ ਨਹੀਂ ਹੈ ਇਹਨਾਂ ਦਾ। ਇਸ ਕਰਕੇ ਇਹਨਾਂ ਦਾ ਹੀਲਾ ਕਰਨਾ ਚਾਹੀਦਾ। ਤੇ ਬਾਕੀ ਰਹੀ ਗੱਲ ਜਿਹੜੇ ਆਵਾਰਾ ਪਸ਼ੂ ਨੇ, ਇਹ ਰੋਜ਼ ਐਕਸੀਡੈਂਟ, ਗੱਡੀ ਜਾ ਰਹੀ ਆ, ਸੜਕ ਤੇ ਬੈਠੇ ਨੇ, ਗੱਡੀ ਤੇਜ਼ ਜਾ ਰਹੀ ਆ, ਇੱਕਦਮ ਮੌਕੇ ਤੇ ਪਤਾ ਲੱਗਦਾ ਐਕਸੀਡੈਂਟ ਹੁੰਦੇ ਨੇ, ਕਈ ਬੰਦੇ ਮਰ ਗਏ ਉਸ ਐਕਸੀਡੈਂਟ ਵੀ। ਇਹਨਾਂ ਦਾ ਵੀ ਹੱਲ ਜੇ ਸਰਕਾਰ ਚਾਹੁੰਦੀ ਹੈ ਵੀ ਠੀਕ ਹੈ, ਤੇ ਏਡੇ ਵੱਡੇ ਸਾਹਨ ਨੇ, ਜੇ ਸਾਹਨਾਂ ਦੀ ਸੇਵਾ ਕਰਨੀ ਹੈ ਤਾਂ ਉਹਨੂੰ ਪਾਲੋ, ਉਹਨਾਂ ਨੂੰ ਕਿਤੇ ਸ਼ੈਲਟਰ ਰੂਮ ਬਣਾਓ ਉਹਨਾਂ ਦਾ, ਉਹਨਾਂ ਨੂੰ ਰੱਖੋ ਸਾਂਝੇ। ਇਹ ਤਾਂ ਨਹੀਂ ਸੜਕਾਂ ਤੇ ਤੁਸੀਂ ਰੱਖਤੇ, ਤੇ ਸੜਕਾਂ ਤੇ ਫਿਰਨਾ ਤਾਂ ਕੋਈ ਬਹੁਤ ਵੱਡਾ ਗੁਨਾਹ ਹੈ ਤੇ ਇੱਕ ਹਿਊਮੈਨਿਟੀ ਨਾਲ ਗੁਨਾਹ ਹੈ। ਇਹ ਇੰਨੇ ਐਕਸੀਡੈਂਟ ਹੋ ਰਹੇ ਨੇ, ਇੰਨੇ ਬੰਦੇ ਮਰ ਰਹੇ ਨੇ ਕੁੱਤਿਆਂ ਦੇ ਵੱਢਣ ਦੇ, ਡੌਗਸ ਦੇ, ਆਪਣਾ ਡੰਗਰਾਂ ਦੇ ਐਕਸੀਡੈਂਟ ਨਾਲ। ਤੇ ਕਿਰਪਾ ਕਰਕੇ ਸਰਕਾਰ ਨੂੰ ਕੁਝ ਚਾਹੀਦਾ, ਇਹਦਾ ਹੀਲਾ ਕਰਨਾ ਚਾਹੀਦਾ। Thank you.
ਦੇਖੋ ਜੀ, ਜਿਸ ਜਿਵੇਂ ਸਮਾਜ ਦੇ ਅੰਦਰ ਇਨਸਾਨ ਦਾ ਵਾਸਾ ਹੁੰਦਾ ਹੈ, ਇਨਸਾਨ ਦੇ ਨਾਲ ਜੁੜੀਆਂ ਬਹੁਤ ਚੀਜ਼ਾਂ, ਪਸ਼ੂ, ਪੰਛੀ, ਜਾਨਵਰ, ਹਰ ਤਰ੍ਹਾਂ ਦਾ ਜਿਹੜਾ ਵੀ ਜੀਵ ਜੰਤੂ ਆ, ਉਹਦਾ ਵਾਸਾ ਵੀ ਸਮਾਜ ਦੇ ਅੰਦਰ ਹੋਣਾ ਸ਼ੁਰੂ ਹੋ ਜਾਂਦਾ। ਜਿਸ ਤਰੀਕੇ ਨਾਲ ਮਨੁੱਖ ਇੱਕ ਸਿਸਟਮ ਦੇ ਵਿੱਚ ਰਹਿ ਕੇ ਜ਼ਿੰਦਗੀ ਆਪਣੀ ਵਿਚਰਦਾ, ਤੇ ਮੇਰੇ ਹਿਸਾਬ ਨਾਲ ਉਸੇ ਤਰੀਕੇ ਨਾਲ ਜਿਹੜੇ ਡੌਗਸ ਨੇ ਜਾਂ ਜਿਹੜੇ ਪਸ਼ੂ ਨੇ, ਇਹਨਾਂ ਨੂੰ ਵੀ ਸਿਸਟਮੈਟਿਕਲੀ ਤਰੀਕੇ ਨਾਲ ਰੱਖਣਾ ਚਾਹੀਦਾ, ਤਾਂ ਜੋ ਸੁਸਾਇਟੀ ਦੇ ਅੰਦਰ ਕੋਈ ਵੀ ਇਸ ਤਰ੍ਹਾਂ ਦਾ, ਜਿਵੇਂ ਕਈ ਵਾਰੀ ਅਵਾਰਾ ਦੇਖਦੇ ਹਾਂ ਆਪਾਂ, ਜਿਹੜੇ ਕੋਈ ਜਾਨਵਰ ਹੁੰਦਾ ਉਹਦੇ ਨਾਲ ਨੁਕਸਾਨ ਹੋ ਜਾਂਦੇ ਨੇ, ਬੜੇ ਵੱਡੇ ਵੱਡੇ ਐਕਸੀਡੈਂਟ ਹੁੰਦੇ ਨੇ, ਅਵਾਰਾ ਪਸ਼ੂ ਅੱਗੇ ਆ ਜਾਂਦਾ, ਜਿਹਦੇ ਨਾਲ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਖਤਮ ਹੋ ਜਾਂਦੇ ਨੇ।
ਡੌਗਸ ਦਾ ਵੀ ਆਪਾਂ ਦੇਖਦੇ ਹਾਂ, ਕਈ ਵਾਰੀ ਕੀ ਹੁੰਦਾ, ਡੌਗਸ ਬੱਚੇ ਨੂੰ ਕੱਟ ਲੈਂਦੇ ਨੇ ਜਾਂ ਲੇਡੀਜ਼ ਨੂੰ ਕੱਟ ਲੈਂਦੇ ਨੇ, ਤੇ ਕਈ ਚੀਜ਼ਾਂ ਤਾਂ ਐਸੀਆਂ ਹੋਈਆਂ ਨੇ ਡੌਗਸ ਦੇ ਕੱਟਣ ਨਾਲ ਡੈਥ ਵੀ ਹੋਈ ਹੈ। ਸੋ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜੋ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ ਫੈਸਲਾ ਬੜਾ ਵਧੀਆ, ਸ਼ਲਾਘਾਯੋਗ ਹੈ। ਜਿਹਨੇ ਵੀ ਕਿਸੇ ਨੇ ਕੋਈ ਇਸ ਤਰ੍ਹਾਂ ਦੇ ਜਾਨਵਰਾਂ ਨੂੰ ਰੱਖਣਾ ਜਾਂ ਮਤਲਬ ਕਿ ਡੌਗਸ ਨੂੰ ਰੱਖਣਾ ਜਾਂ ਕੋਈ ਹੋਰ ਪਸ਼ੂ ਪੰਛੀ ਰੱਖਣੇ ਨੇ, ਆਪਾਂ ਦੇਖਦੇ ਹਾਂ ਸਮਾਜ ਦੇ ਅੰਦਰ ਕਈਆਂ ਨੇ ਕੈਟਸ ਰੱਖੀਆਂ ਹੁੰਦੀਆਂ ਨੇ, ਕਈਆਂ ਨੇ ਡੌਗਸ ਘਰਾਂ ਦੇ ਵਿੱਚ ਰੱਖੇ ਨੇ, ਕਈਆਂ ਨੇ ਮੁਰਗੇ ਰੱਖੇ ਨੇ, ਕਈਆਂ ਨੇ ਤੋਤੇ ਰੱਖੇ ਨੇ, ਕਈਆਂ ਨੇ ਕਬੂਤਰ ਰੱਖੇ ਨੇ। ਹਰ ਇੱਕ ਤਰ੍ਹਾਂ ਬੰਦੇ ਦੇ ਸ਼ੌਂਕ ਨੇ, ਸ਼ੌਂਕ ਪਾਲੋ ਲੇਕਿਨ ਸਿਸਟਮ ਦੇ ਵਿੱਚ ਰਹਿ ਕੇ ਪਾਲੋ। ਇਹ ਨਹੀਂ ਵੀ ਇਹਨਾਂ ਨੂੰ ਤੁਸੀਂ ਆਪਣਾ ਸ਼ੌਂਕ ਪੂਰਾ ਕਰਕੇ ਮੁੜ ਕੇ ਸੜਕਾਂ 'ਤੇ ਛੱਡਦੇ ਹੋ, ਲੋਕਾਂ ਨੂੰ ਵੱਢਦੇ ਫਿਰਨ। ਸੋ ਸਾਡੀ ਤਾਂ ਇਹੀ ਰਿਕੁਐਸਟ ਹੈ ਵੀ ਇਹਨੂੰ ਸਿਸਟਮ ਦੇ ਵਿੱਚ ਲਿਆ ਕੇ ਇਹਨਾਂ ਨੂੰ, ਨੋ ਡਾਊਟ ਜਾਨਵਰ ਜਿਹੜੇ ਨੇ ਬਹੁਤ ਜ਼ਿਆਦਾ ਵਫਾਦਾਰ ਹੁੰਦੇ ਨੇ, ਜਿਵੇਂ ਘੋੜਾ ਹੋ ਗਿਆ, ਕੁੱਤਾ ਸਭ ਤੋਂ ਵੱਧ ਵਫਾਦਾਰ ਇਨਸਾਨ ਦਾ ਮਤਲਬ ਕਿ ਹੈਗਾ। ਇਹਨੂੰ ਉਸ ਤਰੀਕੇ ਨਾਲ ਰੱਖੋ ਜੋ ਸਿਸਟਮ ਦੇ ਵਿੱਚ ਰਹੇ, ਦੂਜਿਆਂ ਨੂੰ ਨੁਕਸਾਨ ਨਾ ਪਹੁੰਚਾਵੇ। ਜਦੋਂ ਤੁਹਾਡਾ ਰੱਖਿਆ ਹੋਇਆ ਜਾਨਵਰ ਜਾਂ ਤੁਹਾਡਾ ਰੱਖਿਆ ਹੋਇਆ ਪੰਛੀ ਦੂਜਿਆਂ ਨੂੰ ਨੁਕਸਾਨ ਪਹੁੰਚਾਉਂਦਾ ਤਾਂ ਸੁਸਾਇਟੀ ਦੇ ਅੰਦਰ ਇਹਦਾ ਇੰਪੈਕਟ ਜਿਹੜਾ ਗਲਤ ਜਾਂਦਾ। ਸੋ ਮੇਰੇ ਵੱਲੋਂ ਇਹੀ ਹੈ। Thank you very much.
Tiwana ਸਾਹਿਬ, ਜਿਵੇਂ ਨਾ ਕਈ ਆਪਣੇ ਫੋਰਨਰ ਦੇ ਵਿੱਚ ਨਾ ਕੁੱਤੇ ਪਾਲਦੇ ਨੇ ਜਾਂ ਕੋਈ ਵੀ ਐਨੀ ਐਨੀਮਲਸ ਜਾਂ ਪੰਛੀ ਪੰਛੀ ਪਾਲਦੇ ਨੇ ਜਾਂ ਪਸ਼ੂ ਪਾਲਦੇ ਨੇ, ਤਾਂ ਉਹਦੇ ਵਿੱਚ ਕੀ ਹੁੰਦਾ, ਜਿਹੜਾ ਉਸ ਨੂੰ ਪਾਲ ਰਿਹਾ ਗਾ, ਜਦੋਂ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਤਾਂ ਉਸ ਦਾ ਹਰਜਾਨਾ ਉਸ ਨੂੰ ਹੀ ਦੇਣਾ ਪੈ ਜਾਂਦਾ ਗਾ। ਕੀ ਇੱਥੇ ਲਾਗੂ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ ਜੀ। ਦੇਖੋ, ਜਦੋਂ ਅਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹਾਂ, ਕਿਸੇ ਵੀ ਤੁਸੀਂ ਬਾਹਰਲੇ ਦੇਸ਼ ਦੇ ਵਿੱਚ ਜਾਓ, ਉੱਥੇ ਤੁਹਾਨੂੰ ਕਿਤੇ ਵੀ ਕੋਈ ਅਵਾਰਾ ਪਸ਼ੂ, ਅਵਾਰਾ ਕੁੱਤਾ ਜਾਂ ਅਵਾਰਾ ਕੋਈ ਵੀ ਚੀਜ਼, ਜਾਨਵਰ ਤੁਹਾਨੂੰ ਨਹੀਂ ਮਿਲੇਗਾ। ਜੇਕਰ ਤੁਹਾਨੂੰ ਤੁਸੀਂ ਰੋਡ ਦੇ ਉੱਤੇ ਆਮ ਤੌਰ ਦੇ ਉੱਤੇ ਦੇਖਿਆ, ਮੈਂ ਕਈ ਕੰਟਰੀਆਂ 'ਚ ਵਿਜ਼ਿਟ ਕੀਤਾ, ਜੇ ਕੋਈ ਡੌਗ ਨੂੰ ਲੈ ਕੇ ਜਾ ਰਹੇ ਹੁੰਦੇ ਨੇ, ਜੇ ਟੋਇਲਟ ਵੀ ਕਰ ਦਿੰਦਾ, ਉਹਨੂੰ ਲਿਫਾਫੇ ਨਾਲ ਚੁੱਕ ਕੇ ਉਹਨੂੰ ਸਾਈਡ 'ਤੇ ਕਰ ਦਿੰਦਾ, ਲੇਕਿਨ ਉਹਨੇ ਸਿਸਟਮ 'ਚ ਰੱਖੇ ਹੋਏ ਨੇ। ਇਸੇ ਕਰਕੇ ਜਿਹੜਾ ਹੈ ਫੋਰਨ ਕੰਟਰੀਜ਼ ਦੇ ਵਿੱਚ ਜਿਹੜਾ ਹੈ ਸਾਰੀਆਂ ਚੀਜ਼ਾਂ ਉੱਥੇ ਹੀ ਨੇ, ਲੇਕਿਨ ਸਾਡੇ ਇਹਨਾਂ ਨੂੰ ਸਖਤੀ ਨਾਲ ਲਾਗੂ ਕਰਨਾ ਚਾਹੀਦਾ। ਕਿਉਂ ਨਹੀਂ ਲੋਕ ਆਪਣੇ ਘਰਾਂ 'ਚ ਰੱਖ ਲੈਂਦੇ? ਸ਼ੌਂਕ ਹੈ। ਮੇਰੇ ਕੋਲ ਆਪ ਦੇ ਕੋਲ ਤਿੰਨ ਚਾਰ ਡੌਗ ਰੱਖੇ ਹੋਏ ਨੇ। ਸਵੇਰੇ ਮੈਂ ਉਹਨਾਂ ਨੂੰ ਪ੍ਰੋਪਰ ਟੋਇਲਟ ਕਰਾ ਕੇ ਲਿਆ ਕੇ ਫਿਰ ਉਹਨਾਂ ਨੂੰ ਫੀਡ ਪਾ ਕੇ ਉੱਥੇ ਮੈਂ ਛੱਡ ਕੇ ਆਉਂਦਾ ਘਰ। ਦੁਪਹਿਰੇ ਉਹਨਾਂ ਦਾ ਖਾਣਾ ਹਰ ਇੱਕ ਤਰੀਕੇ ਨਾਲ ਸਿਸਟਮ ਨਾਲ ਨੇ। ਮਤਲਬ ਕਿ ਜੇ ਹੁਣ ਜੇ ਸਾਡਾ ਡੌਗ ਜਾ ਕੇ ਗਲੀ 'ਚ ਲੋਕਾਂ ਨੂੰ ਵੱਢਦਾ ਫਿਰੂਗਾ ਤਾਂ ਸਾਨੂੰ ਕੌਣ ਰਹਿਣ ਦੇਊਗਾ ਮੁਹੱਲੇ 'ਚ? ਸੋ ਸਿਸਟਮ ਦੇ ਵਿੱਚ ਰੱਖੋ। ਜਿਸ ਤਰੀਕੇ ਨਾਲ ਸਾਨੂੰ ਸਿੱਖ ਲੈਣਾ ਚਾਹੀਦਾ ਵੀ ਫੋਰਨ ਦੇ ਵਿੱਚ ਹੁਣ ਤਾਂ ਸਾਰਿਆਂ ਦੇ ਬੱਚੇ ਤਕਰੀਬਨ ਫੋਰਨ ਗਏ ਹੋਏ ਨੇ, ਵੀ ਉੱਥੇ ਕਿਸ ਤਰੀਕੇ ਨਾਲ ਉਹ ਕਰਦੇ ਨੇ। ਇੱਥੇ ਥੋੜ੍ਹਾ ਜਿਹਾ ਕਾਨੂੰਨ ਸਖਤ ਹੋ ਜੇ। ਅਸੀਂ ਚੰਡੀਗੜ੍ਹ ਜਾ ਕੇ ਬੈਲਟਾਂ ਕਿਉਂ ਲਾ ਲੈਂਦੇ ਹਾਂ, ਇੱਥੇ ਕਿਉਂ ਖੁੱਲ੍ਹੇ ਫਿਰਦੇ ਹਾਂ? ਲੀਨੀਅੰਸੀ ਹੈ। ਕਾਨੂੰਨ ਸਖਤ ਹੋਣਾ ਚਾਹੀਦਾ। ਜੇ ਸਖਤ ਹੋਊਗਾ ਤਾਂ ਲੋਕ ਉਹਨੂੰ ਓਬੇ ਕਰਨਗੇ, ਨਹੀਂ ਸਖਤ ਹੋਊਗਾ ਤੇ ਇਹੀ ਕੁਛ ਹੋਊਗਾ। Thank you.
Doctor ਸਾਹਿਬ, ਤੁਹਾਡਾ ਕੀ ਵਿਚਾਰ ਹੈ ਜੋ ਅੱਜ ਕੱਲ ਜੋ ਪ੍ਰੋਟੈਸਟ ਚੱਲ ਰਿਹਾ ਹੈਗਾ ਕੁੱਤਿਆਂ ਵਾਸਤੇ, ਆਵਾਰਾ ਕੁੱਤਿਆਂ ਵਾਸਤੇ, ਕਿ ਉਹਨਾਂ ਨੂੰ ਸ਼ੈਲਟਰ ਹੋਮਸ ਵਿੱਚ ਛੱਡਿਆ ਜਾਵੇ ਜਾਂ ਨਾ ਛੱਡਿਆ ਜਾਵੇ, ਤੁਸੀਂ ਇਹਦੇ ਬਾਰੇ ਕੀ ਵਿਚਾਰ ਰੱਖਦੇ ਹੋ?
ਗੁਰਜੋਤ ਜੀ, ਅੱਜ ਕੱਲ੍ਹ ਬੜਾ ਹੀ ਭਖਦਾ ਹੋਇਆ ਮਸਲਾ ਇਹ ਵੀ ਜਿਹੜੇ ਸੁਪਰੀਮ ਕੋਰਟ ਨੇ ਆਰਡਰ ਪਾਸ ਕੀਤਾ, ਪਰ ਜਿਹੜੇ ਸੁਪਰੀਮ ਕੋਰਟ ਦੀ ਡਿਟੇਲਡ ਆਰਡਰ ਹੈ, ਜਿਵੇਂ ਮੈਨੂੰ ਪਤਾ ਲੱਗਿਆ ਉਹਦੇ 'ਚ ਇਹ ਲਿਖਿਆ ਵੀ ਪਹਿਲਾਂ ਇਹਨਾਂ ਦਾ ਰੈਣ ਬਸੇਰਾ ਕੀਤਾ ਜਾਵੇ, ਇਹਨਾਂ ਲਈ ਬਕਾਇਦਾ ਕੋਈ ਸਥਾਨ ਇਸ ਤਰ੍ਹਾਂ ਦਾ ਡੈਡੀਕੇਟ ਨਿਯੁਕਤ ਕੀਤਾ ਜਾਵੇ ਜਿੱਥੇ ਇਹ ਕੁੱਤਿਆਂ ਨੂੰ ਛੱਡਿਆ ਜਾਵੇਗਾ। ਬਾਕੀ ਰਹਿ ਗਈ ਇਹ ਇਹ ਸਭ ਸਰਕਾਰਾਂ ਦੀ ਜਿਹੜੀ ਇੰਨੀ ਬਰੀਡ ਹੈ ਕੁੱਤਿਆਂ ਦੀ ਵਧੀਆ, ਸਰਕਾਰਾਂ ਨੂੰ ਚਾਹੀਦਾ ਸੀਗਾ ਵੀ ਇਹਨਾਂ ਤੇ ਪਹਿਲਾਂ ਹੀ ਨਕੇਲ ਪਾਉਣੀ ਚਾਹੀਦੀ ਸੀਗੀ, ਪਰੰਤੂ ਸਰਕਾਰਾਂ ਇਸ ਮਸਲੇ ਤੇ ਬਹੁਤ ਬੁਰੀ ਤਰ੍ਹਾਂ ਫੇਲ ਹੋਈਆਂ, ਕਿਉਂਕਿ ਕੁੱਤਾ ਜਦੋਂ ਵੱਢਦਾ, ਹੁਣ ਪਟਿਆਲੇ ਵਿੱਚ ਹੀ ਸਾਨੂੰ ਪਤਾ ਲੱਗਿਆ ਵੀ ਦੋ ਰੇਬੀਜ਼ ਦੇ ਕੇਸ ਹੋਏ, ਦੋਨਾਂ ਦੀ ਡੈਥ ਹੋਈ ਹੈ। ਇੱਕ ਪਤਨਾ ਏਰੀਆ ਸੀ, ਇੱਕ ਕਿਸੇ ਕਲਵਾਣੂ ਜਾਂ ਸ਼ੁਤਰਾਣਾ ਟਾਈਪ ਏਰੀਆ ਵਿੱਚੋਂ ਸੀਗਾ। ਸੋ ਇਹ ਜਿਹੜਾ ਫੈਸਲਾ ਬਹੁਤ ਵਧੀਆ ਹੈ, ਪਰੰਤੂ ਇਸ ਤੋਂ ਪਹਿਲਾਂ ਵੀ ਇਹ ਵੀ ਲਾਵਾਰਸ ਜਿਹੜੇ ਬੇਜਾਨ ਜੀ ਆ, ਜਿਹੜੇ ਬੋਲ ਨਹੀਂ ਸਕਦੇ, ਇਹਨਾਂ ਦਾ ਵੀ ਰਹਿਣ ਬਸੇਰਾ ਬਣਨਾ ਬਹੁਤ ਜ਼ਰੂਰੀ ਹੈ।
ਸਰ, ਆਪਾਂ ਹਿਸਟਰੀ ਵੱਲ ਜਾਈਏ, ਉੱਨੀ ਸੌ ਤਿਰਾਨਵੇਂ ਦੇ ਵਿੱਚ ਅੱਜ ਤੁਸੀਂ ਦੇਖਿਓ ਜਾ ਕੇ, ਸੂਰਤ ਦੇ ਵਿੱਚ ਪਲੇਗ ਆਇਆ ਸੀ, ਅੱਠ ਤੋਂ ਦਸ ਹਜ਼ਾਰ ਬੰਦਾ ਮਰਿਆ ਸੀ। ਉਹ ਤੁਸੀਂ ਉਹਨੂੰ ਦੇਖੋ ਕਿ ਉਹ ਕਿਉਂ ਮਰਿਆ ਸੀ। ਇਹਨਾਂ ਨੇ ਉਦੋਂ ਡੌਗ ਦੀ ਜਿਹੜੀ ਕਲਿੰਗ ਡਰਾਈਵ ਹੈ, ਉਹਨਾਂ ਨੂੰ ਪੋਇਜ਼ਨ ਦੇ ਕੇ ਜਾਂ ਚੁਕਾਤੇ ਸੀਗੇ, ਸਾਰੇ ਸੂਰਤ ਸ਼ਹਿਰ ਤੋਂ ਕੁੱਤਾ ਚੁਕਾਤਾ ਸੀ ਪਲੇਗ ਫੈਲਣ ਤੋਂ ਅੱਠ ਮਹੀਨੇ ਪਹਿਲੇ। ਸੂਰਤ ਦੇ ਵਿੱਚ ਉਦੋਂ ਕੋਈ ਕੁੱਤਾ ਨਹੀਂ ਸੀਗਾ। ਕੁੱਤੇ ਕੀ ਹੈ, ਜਿਹੜੇ stray dogs ਹੈ, ਇਹ ਤੁਹਾਡੀ ਚੂਹੇ ਦੀ, ਬਿੱਲੀ ਦੀ, ਇਹ ਸਾਰੀ ਪੋਪੂਲੇਸ਼ਨ ਨੂੰ, ਛੋਟੇ ਰੋਡੈਂਟਸ, ਇਹਨਾਂ ਨੂੰ ਰੈਗੂਲੇਟ ਰੱਖਦੇ ਆ। ਹੋਇਆ ਕੀ ਕਿ ਕੂੜਾ ਪਈ ਗਿਆ, ਆਪਣਾ ਪੰਜਾਬ ਦਾ ਮਸ਼ਹੂਰ ਹੈ, ਕੂੜਾ ਹਰ ਜਗ੍ਹਾ ਪਿਆ ਹੀ ਹੋਇਆ, ਉੱਥੇ ਚੂਹਾ ਆਏਗਾ, ਇਹ ਸਾਰੇ ਉਹਦੀ ਪੋਪੂਲੇਸ਼ਨ ਨੂੰ ਘਟਾਉਂਦੇ ਆ। ਹੁਣ ਉਹਦੇ ਨਾਲ ਕੀ ਹੈ, ਚੂਹਾ ਵੱਧ ਗਿਆ, ਉਹਦੇ ਨਾਲ ਪਲੇਗ ਫੈਲ ਗਿਆ। ਫਿਰ ਬਾਅਦ ਦੇ ਵਿੱਚ ਉਹਨਾਂ ਨੇ ਹੋਰ ਸ਼ਹਿਰਾਂ ਚੋਂ ਲਿਆ ਕੇ ਕੁੱਤੇ ਵਾਪਸ ਛੱਡੇ ਸੀਗੇ। ਤੁਸੀਂ ਅੱਜ ਆ ਕੇ ਦੇਖਿਓ ਤੇ ਦਿੱਲੀ ਦਾ ਵੀ ਇਹੀ ਹਾਲ ਹੋਣਾ।
ਸੋ ਦੋਸਤੋ, ਮੈਨੂੰ ਲੱਗਦਾ ਤੁਹਾਨੂੰ ਸਾਡੇ ਸਾਰਿਆਂ ਦੇ ਜੋ ਇੱਥੇ ਵਿਚਾਰ ਅੱਜ ਇਕੱਠੇ ਹੋਏ ਤੁਹਾਨੂੰ ਪਸੰਦ ਆਉਣਗੇ। ਤੇ ਥੋੜ੍ਹਾ ਜਿਹਾ ਬਸ ਇਹਨੂੰ ਕੰਕਲੂਡ ਕਰਦੇ ਹਾਂ ਕਿ ਇੱਕ ਜਾਨਵਰ ਜਾਨਵਰ ਹੁੰਦਾ ਹੈ। ਮੈਂ ਸਵਾਈ ਮਾਧੋਪੁਰ ਸੀਗਾ ਤੇ ਉੱਥੇ ਤੁਹਾਨੂੰ ਪਤਾ ਜਿਵੇਂ ਸ਼ੇਰ ਖੁੱਲ੍ਹੇ ਫਿਰਦੇ ਹੁੰਦੇ ਨੇ, ਤਾਂ ਮੈਂ ਇੱਕ ਲੋਕਲਾਈਟ ਨੂੰ ਪੁੱਛਿਆ ਕਿ ਜੇ ਇਨ ਕੇਸ ਕੋਈ ਸ਼ੇਰ ਮੇਰੇ 'ਤੇ ਅਟੈਕ ਕਰਦਾ ਤੇ ਮੈਂ ਸੈਲਫ ਪ੍ਰੋਟੈਕਸ਼ਨ 'ਚ ਉਹਨੂੰ ਮਾਰ ਦਿੰਦਾ। ਸੋ ਫਿਰ ਮੈਨੂੰ ਉਹਨੇ ਬੜਾ ਵਧੀਆ ਜਵਾਬ ਦਿੱਤਾ ਕਿ ਸਰ, ਤੁਸੀਂ ਅਟੈਕ ਕਰ ਰਹੇ ਹੋ, ਤੁਸੀਂ ਆਪਣੀ ਸੈਲਫ ਪ੍ਰੋਟੈਕਸ਼ਨ 'ਚ ਜੇ ਤੁਸੀਂ ਉਹਨੂੰ ਮਾਰਦੇ ਹੋ ਤਾਂ ਉਹ ਇੱਕ ਗੁਨਾਹ ਹੈ, ਕਿਉਂਕਿ ਉਹਦੀ ਨੇਚਰ ਜੋ ਹੈ ਉਹ ਉਹਦਾ ਉਹਦੀ ਨੇਚਰ ਇਹ ਹੈ ਬੇਸਿਕ ਕਿ ਉਹਨੇ ਮਾਰਨਾ ਹੀ ਹੈ ਬੰਦਿਆਂ ਨੂੰ। ਸੋ ਜੇ ਕੁੱਤਾ ਅਟੈਕ ਕਰ ਰਿਹਾ ਤਾਂ ਜਿਵੇਂ ਡਾਕਟਰ ਗਰੋਵਰ ਨੇ ਵੀ ਦੱਸਿਆ ਕਿ ਕਿਸੇ ਨਾ ਕਿਸੇ ਸਿਚੁਏਸ਼ਨ 'ਚ ਉਹ ਤੁਹਾਡੇ 'ਤੇ ਅਟੈਕ ਕਰਦਾ, ਚਾਹੇ ਉਹ ਬੱਚਿਆਂ ਨੂੰ ਪ੍ਰੋਟੈਕਟ ਕਰਨ 'ਚ ਕਰੇ ਜਾਂ ਹੋਰ। ਸੋ ਦੋਸਤੋ, ਬੜੇ ਵਧੀਆ ਵਿਚਾਰ ਲੱਗੇ ਸਭ ਦੇ।